ਫਿਫਥ ਕਲਾਸ ਕਿਹੜੇ ਸਕੂਲ 'ਚ?
ਡੀਸੀ ਮੋੜ।
ਕਿਹੜਾ ਡੀਸੀ ਮਾਡਲ?
ਸਿਟੀ ਹੈ।
ਅਸੀਂ ਤਾਂ ਅ, ਪਾਣੀ ਤੋਂ ਦੇਖਣ ਆਏ ਸੀ।
ਅੱਛਾ।
ਤੇ ਇੱਥੇ ਪਾਣੀ ਜ਼ਿਆਦਾ ਚੜਿਆ, ਮੰਮਾ ਕਹਿੰਦੇ ਚਲੋ ਸੇਵਾ ਕਰੋ ਤੁਸੀਂ।
ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਚਾਹੀਦਾ ਕਿ ਹੁਣ ਲਿਆਓ ਇੰਜੀਨੀਅਰ, ਜਿਨ੍ਹਾਂ ਨੂੰ ਤੁਸੀਂ ਮੋਟੀਆਂ ਤਨਖਾਹਾਂ ਦਿੰਦੇ ਹੋ, ਉਹਨਾਂ ਨੂੰ ਲੈ ਕੇ ਆਓ, ਟੈਕਨੀਕਲ ਤਰੀਕੇ ਨਾਲ ਕਿਵੇਂ ਰੋਕਣਾ। ਔਰ ਯਾਰ ਲੱਗੇ ਤਾਂ ਸਾਰੇ ਅਨਪੜ੍ਹ ਨੇ, ਤਾਂ ਤੁਹਾਡੀ ਟੈਕਨੀਕ ਨੂੰ ਅਸੀਂ ਕੀ ਲੈਣਾ? ਮੋਟੀਆਂ ਤਨਖਾਹਾਂ ਲੈ ਕੇ ਕੁਰਸੀਆਂ ਤੇ ਬਹਿ ਕੇ, ਏਸੀ ਕਮਰਿਆਂ 'ਚ ਬਹਿ ਕੇ ਮੁੜ ਜਾਂਦੇ ਹੋ। ਅੱਜ ਟੈਕਨੀਕ ਦਿਖਾਓ ਇੱਥੇ ਕਿ ਸਤਲੁਜ ਦੇ ਐਸ ਮੰਜ਼ਰ ਨੂੰ ਕਿਵੇਂ ਰੋਕਣਾ। ਅ, ਹਾਂਜੀ, ਅੱਜ ਵੱਡਾ ਖਤਰਾ ਫਿਰੋਜ਼ਪੁਰ ਨੂੰ ਹਬੀਬ ਕੇ, ਅਲੀ ਕੇ ਤੇ ਹਬੀਬ ਕੇ ਬੰਨ ਦੇ ਉੱਤੇ ਪੈ ਗਿਆ ਸੀਗਾ। ਅੱਜ ਇੱਥੇ ਸਵੇਰ ਤੋਂ ਇਹ ਕਿਆਸ ਰਹੀਆਂ, ਇਹ ਅਫਵਾਹਾਂ ਉੱਡ ਗਈਆਂ। ਅਫਵਾਹਾਂ ਨਹੀਂ, ਅੱਜ ਮੈਂ ਅਫਵਾਹਾਂ ਨਹੀਂ ਕਹਿ ਸਕਦਾ, ਅੱਜ ਇਹ ਸੱਚਾਈ ਉੱਡ ਗਈ ਕਿ ਅਲੀ ਕੇ ਬੰਨ ਨੂੰ, ਹਬੀਬ ਕੇ ਬੰਨ ਨੂੰ ਖਤਰਾ ਆ ਤੇ ਖਤਰਾ ਹੈਗਾ। ਦੇਖੋ ਤੁਸੀਂ, ਅਸੀਂ ਪਿਛਲੇ ਦੋ ਘੰਟਿਆਂ ਤੋਂ ਇੱਥੇ ਕਵਰੇਜ ਕਰ ਰਹੇ ਹਾਂ। ਜਿਹੜਾ ਸਤਲੁਜ ਦਾ ਪਾਣੀ ਆ ਛੂਕਾਂ ਮਾਰਦਾ ਹੁਸੈਨੀ ਵਾਲੇ ਨੂੰ ਜਾ ਰਿਹਾ ਤੇ ਆਹ ਜਿਹੜੀ ਜਗ੍ਹਾ ਹੈ, ਆਹ ਜਿਹੜੀ ਜਗ੍ਹਾ ਤੇ ਝੋਨਾ ਹੈ ਨਾ, ਇਸ ਜਗ੍ਹਾ ਤੇ ਕੱਲ ਜਦੋਂ ਅਸੀਂ ਖਬਰਾਂ ਕੀਤੀਆਂ ਸੀ ਤੇ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਫੁੱਟ ਅੱਗੇ ਝੋਨਾ ਸੀ, ਯਾਨੀ ਕਿ ਕੱਲ ਦੀ ਵੀਹ ਫੁੱਟ ਮਿੱਟੀ ਥੱਲਿਓਂ ਟੱਚ। ਲੋਕੀ ਕਹਿੰਦੇ ਆ ਲੋਕੀ ਕਹਿੰਦੇ ਆ ਜਿਹੜੇ ਇੱਥੇ ਕੰਮ ਕਰਦੇ, ਉਹ ਕਹਿੰਦੇ ਅਸੀਂ ਕੱਲ ਥੱਲੇ ਹੋ ਕੇ ਥੱਲੇ ਵਿੱਚ ਗੋਤਾ ਮਾਰ ਕੇ ਵੇਖਿਆ ਸੀ ਤੇ ਚਾਲੀ ਫੁੱਟ ਕਰੀਬ ਥੱਲੇ ਇੱਕ ਬੰਦਾ, ਮਹਿੰਦਰ ਸਿੰਘ ਬਾਬਾ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਣੀ, ਕਹਿੰਦੇ ਥੱਲੇ ਮੈਂ ਗਿਆ ਤੇ ਉੱਥੇ ਮੇਰੇ ਪੈਰ ਨਹੀਂ ਲੱਗੇ, ਯਾਨੀ ਕਿ ਪੰਜਾਹ ਫੁੱਟ ਡੂੰਘਾ ਪਾਣੀ ਜੇ ਆਪਾਂ ਕਹਿ ਦਈਏ ਤਾਂ ਚਾਲੀ ਪੰਤਾਲੀ ਤੋਂ ਪੰਜਾਹ ਫੁੱਟ ਡੂੰਘਾ ਪਾਣੀ ਆ ਜਿਹੜਾ ਥੱਲਿਓਂ ਧਰਤੀ ਨੂੰ, ਰੇਤਾਂ ਨੂੰ ਦਾਤਰੀ ਫੇਰ ਰਿਹਾ ਤੇ ਉੱਤੋਂ ਢਿੱਗਾਂ ਡਿੱਗ ਰਹੀਆਂ। ਤਿੰਨ ਤੋਂ ਚਾਰ ਕਿੱਲੇ ਪੈਲੀ ਪਿਛਲੇ ਸੱਤਾਂ ਦਿਨਾਂ ਚ ਇਸ ਏਰੀਏ 'ਚ ਖਾ ਗਿਆ ਸਤਲੁਜ ਤੇ ਆਹ ਸਿਰਫ ਮਹਿਜ ਰਹਿ ਗਿਆ ਪੰਦਰਾਂ ਫੁੱਟ ਵੀਹ ਫੁੱਟ ਦਾ ਥਾਂ। ਤਾਂ ਅੱਜ ਦੀ ਰਾਤ ਜੇ ਸਰਕਾਰ, ਜੇ ਪ੍ਰਸ਼ਾਸਨ ਨੇ ਇੱਥੇ ਧਿਆਨ ਨਾ ਦਿੱਤਾ, ਜੇ ਸਾਡੀਆਂ ਸੁਰੱਖਿਆ ਏਜੰਸੀਆਂ ਨੇ ਇੱਥੇ ਧਿਆਨ ਨਾ ਦਿੱਤਾ, ਤਾਂ ਆਹ ਰਾਤੋਂ ਰਾਤ ਥਾਂ ਜਿਹੜਾ ਇਹ ਸਤਲੁਜ ਆਪਦੀ ਲਪੇਟ ਵਿੱਚ ਲੈ ਲੂਗਾ। ਤੇ ਉਸ ਤੋਂ ਬਾਅਦ ਜਿੱਥੇ ਮੈਂ ਖੜਾ, ਇੱਥੋਂ ਹੋ ਜਾਂਦਾ ਬੰਨ ਸ਼ੁਰੂ। ਇਹ ਬੰਨ ਤੋਂ ਪਰਲੇ ਬੰਨੇ ਫਿਰੋਜ਼ਪੁਰ ਹੈਗਾ ਜੇ ਦੋ ਕਿਲੋਮੀਟਰ, ਤੇ ਜੇ ਇਹ ਬੰਨ ਟੁੱਟਦਾ ਹੈ, ਇੱਥੋਂ ਦੇ ਕਈ ਲੋਕ ਕਹਿੰਦੇ ਆ ਕਿ ਇਸ ਬੰਨ ਦੇ ਵਿੱਚ ਇੱਕ ਕੰਧ ਆ, ਉਹ ਕੰਧ ਵੱਧ ਤੋਂ ਵੱਧ ਵੀਹ ਫੁੱਟ ਥੱਲੇ ਡੂੰਘੀ ਹੋਊਗੀ। ਜੇ ਦਰਿਆ ਇਧਰੋਂ ਚਾਲੀ ਪੰਤਾਲੀ ਫੁੱਟ ਥੱਲਿਓਂ ਦਾਤਰੀ ਫੇਰਦਾ ਆ ਰਿਹਾ ਤਾਂ ਜਿਹੜੀ ਵੀਹ ਫੁੱਟ ਕੰਧ ਉੱਚੀ ਹੋਈ, ਉਹਨੂੰ ਤਾਂ ਥੱਲਿਓਂ ਵੀਹ ਫੁੱਟ ਦਾਤਰੀ ਪੈ ਜਾਣੀ ਆ। ਉਹ ਜਿਵੇਂ ਆਹ ਮਿੱਟੀ ਡਿੱਗੀ ਉਵੇਂ ਧੜੰਮ ਜਿਹੜੀ ਕੰਧ ਆ ਉਹ ਵੀ ਥੱਲੇ ਜਾਣੀ ਆ। ਕਿਉਂਕਿ ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਇੱਥੇ ਪਿੱਛੇ ਇੱਕ ਪੱਥਰਾਂ ਦੀ ਕੰਧ ਕੀਤੀ ਹੋਈ ਸੀ, ਕਹਿੰਦੇ ਆ ਕਿ ਤਿੰਨ ਚਾਰ ਸੌ ਫੁੱਟ ਪੱਥਰਾਂ ਦੀ ਕੰਧ ਨਾਲ ਨਾਲ ਕੀਤੀ ਸੀ, ਉਹ ਕੰਧ ਵੀ ਸਤਲੁਜ ਦਰਿਆ ਆਪਦੇ ਵਿੱਚ ਸਮੇਟ ਲੈ ਗਿਆ। ਆਹ ਲੋਕ ਲੱਗੇ ਆ, ਨੌਜਵਾਨ ਲੱਗੇ ਆ। ਹੁਣ ਇੱਥੇ ਵੱਡੀ ਗੱਲ, ਕਿਉਂਕਿ ਮੈਂ ਬਹੁਤੀ ਲੰਮੀ ਗੱਲ ਨਹੀਂ ਕਰਨੀ, ਇੱਥੇ ਵੱਡੀ ਗੱਲ ਇਹ ਆ ਕਿ ਇਹਨਾਂ ਬੱਚਿਆਂ ਦੇ ਕੋਲੇ, ਇਹਨਾਂ ਨੌਜਵਾਨਾਂ ਦੇ ਕੋਲੇ, ਛੋਟੇ ਛੋਟੇ ਬੱਚੇ ਲੱਗੇ ਜੇ ਇੱਥੇ, ਇੱਕ ਪੰਜਵੀਂ ਕਲਾਸ ਦਾ ਬੱਚਾ ਇੱਥੇ ਲੱਗਾ, ਮੈਂ ਉਹਦੇ ਨਾਲ ਗੱਲ ਵੀ ਕਰਾਵਾਂਗਾ ਤੁਹਾਡੀ, ਦਸ ਕਿਲੋਮੀਟਰ ਦੂਰ ਤੋਂ ਆਇਆ। ਹੁਣ ਇਹ ਜਿਹੜੇ ਬੰਦੇ ਇੱਥੇ ਲੱਗੇ ਆ, ਇਹ ਕੋਈ ਟ੍ਰੇਨਿੰਗ ਨਹੀਂ ਕੀਤੀ, ਇਹ ਅਣਜਾਣ ਨੇ। ਕਿਸੇ ਮਹਿਕਮੇ ਦੇ ਇੰਜੀਨੀਅਰ ਨੇ ਇਹਨਾਂ ਨੂੰ ਟ੍ਰੇਨਿੰਗ ਨਹੀਂ ਦਿੱਤੀ ਕਿ ਇਸ ਤਰੀਕੇ ਨਾਲ ਤੋੜੇ ਬੰਨਣੇ ਆ, ਇੰਜ ਸੱਟਣੇ ਆ। ਜਦੋਂ ਇਹ ਸੱਟਦੇ ਆ, ਕਿਤੇ ਮਾੜੀ ਮੋਟੀ ਅੜੇਸ ਦੇ ਨਾਲ ਕੋਈ ਬੰਦਾ ਪਰਲੇ ਬੰਨੇ ਡਿੱਗ ਪਿਆ, ਜ਼ਿੰਮੇਵਾਰ ਕੌਣ ਆ? ਹਾਦਸਾ ਪੁੱਛ ਕੇ ਨਹੀਂ ਹੁੰਦਾ, ਸੜਕ ਤੇ ਤੁਰਿਆ ਜਾਂਦੇ ਐਕਸੀਡੈਂਟ ਪੁੱਛ ਕੇ ਨਹੀਂ ਹੁੰਦਾ ਤੇ ਇਹੋ ਜਿਹੇ ਕੰਮਾਂ ਦੇ ਵਿੱਚ ਵੀ ਐਕਸੀਡੈਂਟ ਜਿਹੜਾ ਪੁੱਛ ਕੇ ਨਹੀਂ ਹੁੰਦਾ। ਇਹਨਾਂ ਨੂੰ ਲਾਈਫ ਜੈਕਟਾਂ ਵਿਭਾਗ ਆ ਕੇ ਦੇਵੇ। ਕੋਈ ਸਾਰੇ ਮਹਿਕਮੇ ਖਤਮ ਹੋ ਗਏ? ਕੀ ਫਿਰੋਜ਼ਪੁਰ ਦੇ ਵਿੱਚ ਮਹਿਕਮਿਆਂ ਨਾਂ ਦੀ ਕੋਈ ਚੀਜ਼ ਹੈ ਨਹੀਂਗੀ? ਕੀ ਫਿਰੋਜ਼ਪੁਰ ਦੇ ਵਿੱਚ ਕੋਈ ਅਫਸਰਸ਼ਾਹੀ ਸਾਰੀ ਖਤਮ ਹੋ ਗਈ ਆ ਕਿ ਇਹਨਾਂ ਬੰਦਿਆਂ ਨੂੰ ਲਿਆ ਕੇ ਕੋਈ ਪੱਚੀ ਤੀਹ ਜੈਕਟਾਂ ਨਹੀਂ ਦੇ ਸਕਦਾ?
ਕਿ ਬਿਨਾਂ ਨਿਰਸਵਾਰਥ ਲੋਕ ਜਿਹੜੇ ਆ ਇੱਥੇ ਕੰਮ ਕਰ ਰਹੇ, ਯਾਰ ਉਹਨਾਂ ਦੀ ਜਾਨ ਦੀ ਰਖਵਾਲੀ ਤਾਂ ਕਰ ਲਓ। ਉਹ ਜਿਹੜੇ ਬੱਚੇ ਆ ਲੱਗੇ ਹੋਏ ਆ, ਅੱਜ ਐਤਵਾਰ ਆ, ਛੁੱਟੀ ਆ, ਬੱਚੇ ਲੱਗੇ, ਯਾਰ ਉਹਨਾਂ ਦੀ ਜਾਨ ਦੀ ਰਖਵਾਲੀ ਤਾਂ ਕਰ ਲਓ। ਉਹਨਾਂ ਨੂੰ ਕੋਈ ਲਾਈਫ ਜੈਕਟਾਂ ਲਿਆ ਕੇ ਦੇ ਦਿਓ, ਉਹਨਾਂ ਨੂੰ ਕੋਈ ਹੋਰ ਇੱਥੇ ਇੱਥੇ ਮੋਟਰ ਬੋਟਾਂ ਵੱਡੀਆਂ ਖਿਲਾਰ ਦਿਓ, ਤਾਂ ਕਿ ਬੱਚੇ ਜਿਹੜੇ ਨੌਜਵਾਨ ਜਿਹੜੇ ਆ ਉਹ ਕਮ ਸੇ ਕਮ ਜੇ ਕਿਤੇ ਕੋਈ ਨਹੀਂ ਜਾਣੀਏ ਹਾਦਸਾ ਹੁੰਦਾ ਤਾਂ ਕਮ ਹਾਂ, ਉਹ ਦੇਖੋ ਨੌਜਵਾਨ ਉੱਥੋਂ ਕਹਿ ਰਿਹਾ ਕਿ ਮੈਂ ਖਤਰੇ 'ਚ ਖੜਾ, ਬਿਲਕੁਲ ਖਤਰੇ ਦੇ ਵਿੱਚ ਆ। ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਇਹ ਜਿਹੜੇ ਸਾਰੇ, ਕਿਉਂਕਿ ਸਾਰੇ ਫਿਰੋਜ਼ਪੁਰ ਨੂੰ ਬਚਾਉਣ ਵਾਸਤੇ ਆ ਲੋਕ ਲੱਗੇ ਆ, ਇੰਨੇ ਲੋਕ ਜਿਹੜੇ ਉਹ ਕਹਿ ਰਹੇ ਨਾ ਖਤਰੇ 'ਚ ਖੇਡ ਰਹੇ ਆ, ਬਿਲਕੁਲ ਉਹ ਜਿੱਥੇ ਖੜਾ ਆ ਨਹੀਂ ਜਾਣੀਏ ਤੋੜਾ ਜੇ ਪਰਲੇ ਬੰਨੇ ਡਿੱਗ ਪਏ ਤੇ ਪੰਜਾਹ ਫੁੱਟ ਡੂੰਘਾ ਦਰਿਆ ਜੇ, ਉਹ ਬਿਲਕੁਲ ਖਤਰੇ 'ਚ। ਉਹ ਵੀ ਕਿਸੇ ਮਾਂ ਦਾ ਪੁੱਤ ਆ, ਉਹ ਵੀ ਕਿਸੇ ਭੈਣ ਦਾ ਭਰਾ ਆ, ਉਹ ਬਿਲਕੁਲ ਖਤਰੇ 'ਚ ਆ। ਤਾਂ ਸਾਡੇ ਮਹਿਕਮੇ ਨੂੰ ਜਾਗਣਾ ਚਾਹੀਦਾ, ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਮੋਟੀਆਂ ਤਨਖਾਹਾਂ ਲੈਂਦੇ ਜੇ ਯਾਰ, ਆ ਗਰੀਬ ਲੋਕ ਨੇ, ਇਹ ਡਰਦੇ ਨੇ ਕਿ ਇੱਧਰਲੇ ਬੰਨੇ ਸਾਡੀ ਜਿਹੜੀ ਕੁੱਲੀ ਨਿੱਕੀ ਮੋਟੀ ਹੈਗੀ ਉਹ ਵੀ ਰੁੜ ਜਾਣੀ ਆ। ਇਹ ਡਰਦੇ ਨੇ ਕਿ ਅਸੀਂ ਮੁੜ ਕੇ ਸਾਰੀ ਉਮਰ ਕੋਠਾ ਵੀ ਪਾ ਪਾਉਣਾ ਕਿ ਨਹੀਂ ਪਾਉਣਾ। ਸੋ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ, ਆਪਦੇ ਲੋਕਾਂ ਨੂੰ ਬਚਾਉਣ ਵਾਸਤੇ ਫਿਰੋਜ਼ਪੁਰੀਏ ਲੱਗੇ ਨੇ, ਪਰ ਇੱਥੇ ਸਾਨੂੰ ਮਹਿਕਮੇ ਦਾ ਅਫਸਰ ਨਹੀਂ ਦਿਸਿਆ। ਪਿਛਲੇ ਤਿੰਨਾਂ ਘੰਟਿਆਂ ਤੋਂ, ਤਿੰਨ ਘੰਟੇ ਹੋ ਗਏ, ਇੱਕ ਵਜੇ ਦੇ ਅਸੀਂ ਆਏ ਸੀ। ਬੜੀ ਸ਼ਰਮ ਵਾਲੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ, ਇੱਥੇ ਕੋਈ ਸ਼ਬਦ ਖਤਮ ਹੋ ਜਾਂਦੇ ਆ। ਕਦੋਂ ਕਦੇ ਆਏ ਵੀਰ ਜੀ, ਕਿਹੜਾ ਪਿੰਡ ਆ ਤੁਹਾਡਾ
ਸਾਡਾ ਫਿਰੋਜ਼ਪੁਰ ਸ਼ਹਿਰ ਹੀ ਹੈ ਜੀ।
ਤੇ ਕਿਵੇਂ ਇੱਥੇ ਅਚਾਨਕ ਕਿਵੇਂ ਆ ਗਏ?
ਸਾਨੂੰ ਇਹ, ਕਿਸੇ ਨਿਊਜ਼ ਚੈਨਲ ਤੇ ਦੇਖਿਆ ਸੀ ਵੀ ਇੱਥੇ ਬਹੁਤ ਪਾਣੀ ਚੜ੍ਹ ਚੁੱਕਾ, ਖਤਰਾ ਹੋ ਗਿਆ, ਵੀ ਅਸੀਂ ਉਹਨੂੰ ਵੇਖਣ ਵਾਸਤੇ ਵੀ ਆਪਣੇ ਘਰ ਨੂੰ ਸੁਰੱਖਿਅਤ ਕਰ ਚੱਕੀਏ, ਵੀ ਕੁਛ ਅਸੀਂ ਵੀ ਇੱਥੇ ਆਣ ਕੇ ਸੇਵਾ ਕਰ ਸਕੀਏ, ਉਹ ਦੇਖਣ ਆਏ।
ਹਾਂ ਹਾਂ
ਸਾਨੂੰ ਪੌਣਾ ਘੰਟਾ ਹੋ ਗਿਆ, ਸਰਕਾਰੀ ਮੁਲਾਜ਼ਮ ਕੋਈ ਨਹੀਂ ਦੇਖਿਆ ਸੀ।
ਹਾਂ,
ਸਰਕਾਰ ਦਾ ਕੋਈ ਕਰਿੰਦਾ ਨਹੀਂ, ਕੋਈ ਜਲ ਵਿਭਾਗ ਦਾ ਬੰਦਾ ਨਹੀਂ, ਕੋਈ ਵਨ ਵਿਭਾਗ ਦਾ ਬੰਦਾ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਨਹੀਂ ਸਾਨੂੰ ਦਿਸਿਆ।
ਤੁਹਾਨੂੰ ਐ ਨਹੀਂ ਲੱਗਦਾ ਵੀ ਯਾਰ ਇਹਨਾਂ ਮਹਿਕਮਿਆਂ ਨੂੰ ਸ਼ਰਮ ਨਹੀਂ ਆਉਂਦੀ?
ਵੀ ਸਾਡੇ ਸ਼ਰਮ ਕੀ, ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਮਹਿਕਮਾ।
ਹੂੰ
ਇੱਥੋਂ ਤੱਕ ਵੀ ਭਗਵੰਤ ਮਾਨ ਸਰਕਾਰ ਜਿਹੜੀ ਹੈ, ਇਹ ਉਹਦੀ ਸੁਰੱਖਿਆ ਕਰ ਸਕਦੀ, ਜਨਤਾ ਦੀ ਸੁਰੱਖਿਆ ਨਹੀਂ ਕਰ ਸਕਦੀ।
ਹੂੰ
ਸਾਡੇ ਤੋਂ ਇਹਨਾਂ ਨੂੰ ਕੋਈ ਉਮੀਦ ਨਹੀਂ, ਕੁਛ ਵੀ ਨਹੀਂ ਕਰ ਸਕਦੇ।
ਤੁਸੀਂ ਫਿਰੋਜ਼ਪੁਰ ਸ਼ਹਿਰ ਚੋਂ ਇੱਥੇ ਚਲੋ ਦੇਖਣ ਆ ਗਏ, ਠੀਕ ਆ, ਆਪਦੇ ਪਰਿਵਾਰ ਦੀ ਆਪਦੇ ਘਰ ਦੀ ਰਖਵਾਲੀ ਹਰ ਕੋਈ ਕਰਦਾ, ਤੁਸੀਂ ਵੀ ਜ਼ਿੰਮੇਵਾਰੀ ਨਾਲ ਆਏ ਹੋ, ਲੱਗਦਾ ਫਿਰ ਖਤਰਾ ਹੈਗਾ?
ਇੱਥੇ ਤਾਂ ਸਰ ਇੰਨਾ ਇਹ ਵਿਸ਼ਵਾਸ ਨਹੀਂ ਹੈਗਾ, ਜਿੰਨੇ ਬੱਚੇ ਲੱਗੇ ਜੇ ਕੋਈ ਰੁੜ ਗਿਆ ਕੋਈ ਵੀ ਜ਼ਿੰਮੇਵਾਰ ਨਹੀਂ ਹੈਗਾ।
ਪੰਜਾਹ ਫੁੱਟ ਡੂੰਘਾ ਪਾਣੀ ਆ, ਉਹ ਯਾਰ ਕੋਈ ਕਮ ਸੇ ਕਮ ਕੋਈ ਅਫਸਰ ਇਹਨਾਂ ਦੀ ਸੁਰੱਖਿਆ ਵਾਸਤੇ ਹੀ ਖੜ ਜਾਓ ਯਾਰ।
ਕਿਸੇ ਤੇ ਅਫਸਰ ਘਰੋਂ ਨਹੀਂ ਨਿਕਲ ਰਹੇ ਤੇ ਇਹਨਾਂ ਦੀ ਸੁਰੱਖਿਆ ਕਿੱਥੋਂ ਕਰਨਗੇ? ਉਹਨਾਂ ਉਹ ਤਾਂ ਘਰੋਂ ਉਹਦੇ ਘਰਾਂ ਦੇ ਕੰਮਾਂ ਦੇ ਵਿੱਚ ਬਿਜ਼ੀ ਨੇ, ਕੋਈ ਘੁੰਮਣ ਗਿਆ ਹੈ, ਕੋਈ ਕੰਮਾਂ ਦੇ ਘਰਾਂ ਦੇ ਵਿੱਚ ਬਿਜ਼ੀ ਨੇ ਉਹਦੇ, ਇੱਥੇ ਕੁਝ ਵੀ ਨਹੀਂ ਕਰ ਰਹੇ ਆਣ ਕੇ।
ਹੂੰ ਕੁਝ ਚੰਗੇ ਅਫਸਰ ਵੀ ਹੁੰਦੇ ਆ, ਪਰ ਨਲਾਇਕ ਅਫਸਰਸ਼ਾਹੀ ਨੇ ਸਾਡੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਚੰਗੇ ਨੇਤਾ ਵੀ ਹੁੰਦੇ ਆ, ਪਰ ਨਲਾਇਕ ਨੇਤਾ ਨੇ ਸਾਡੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਆ ਜਿਹੜੇ ਹੜ੍ਹ ਆਉਂਦੇ ਆ ਨਾ, ਇਹ ਉਹਨਾਂ ਨਲਾਇਕਾਂ ਦੀ ਜਿਹੜੀ ਸੋਚ ਹੈ ਉਹਦੀ ਨਿਸ਼ਾਨੀ ਹੈ। ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਪੰਜਾਬ ਨੂੰ। ਬੱਚਾ ਦਿਖਾਓ, ਆ ਜਾ ਰਿਹਾ, ਇਹ ਪੰਜਵੀਂ ਕਲਾਸ ਦਾ ਸ਼ੇਰ ਆ, ਪੰਜਵੀਂ ਕਲਾਸ ਦਾ ਬੱਚਾ ਦੇਖੋ, ਦਸਵੀਂ ਦਸ ਕਿਲੋਮੀਟਰ ਦੂਰ ਤੋਂ ਕਹਿੰਦਾ ਮੇਰਾ ਪਿੰਡ ਆ, ਪਤਾ ਨਹੀਂ ਕਿਹੜਾ ਪਿੰਡ, ਕਿਹੜਾ ਪਿੰਡ ਦੱਸਿਆ। ਆ ਨਿੱਕੇ ਨਿੱਕੇ ਬੱਚੇ ਆ ਕੇ ਖੜੇ ਸਕੂਲ। ਤੁਸੀਂ ਵੀ ਕੰਮ ਕਰਦੇ ਰਹੇ?
ਹਾਂਜੀ।
ਅੱਛਾ, ਵੈਰੀ ਗੁੱਡ ਬੇਟਾ। ਕਿਹੜੀ ਕਲਾਸ ਪੜ੍ਹਦੇ ਹੋ ਤੂੰ ਬੇਟਾ?
ਪੰਜਵੀਂ 'ਚ। ਏਟਥ 'ਚ।
ਏਟਥ ਚ। ਸਵੇਰ ਦੇ ਕੀਤਾ ਕੰਮ ਕਰ ਤੁਸੀਂ ਵੀ?
ਯੈਸ।
ਤੁਸੀਂ ਕਾਹਤੋਂ ਆ ਗਏ?
ਅਸੀਂ ਤਾਂ ਪਾਣੀ ਤੋਂ ਦੇਖਣ ਆਏ ਸੀ ਤੇ ਇੱਥੇ ਪਾਣੀ ਜ਼ਿਆਦਾ ਚੜਿਆ, ਮੰਮਾ ਕਹਿੰਦੇ ਚਲੋ ਸੇਵਾ ਕਰੋ ਤੁਸੀਂ।
ਅੱਛਾ, ਉਹ ਵੈਰੀ ਗੁੱਡ ਬੇਟਾ, ਵੈਰੀ ਗੁੱਡ। ਇਹਨਾਂ ਬੱਚਿਆਂ ਨੂੰ ਸਲਾਮ ਆ, ਵੈਰੀ ਗੁੱਡ ਬੇਟਾ, ਸ਼ਾਬਾਸ਼, ਇੰਜ ਕੰਮ ਕਰਨੇ ਚਾਹੀਦਾ। ਉਹ ਕਿੱਥੇ ਭਲਵਾਨ ਕਿੱਧਰ ਗਿਆ?
ਉਹਨੂੰ ਬੁਲਾਈ, ਇੱਧਰ ਆ ਥੱਲੇ ਆਓ। ਇਹ ਕੋਈ ਨਹੀਂ, ਉਹ ਧਿਆਨ ਨਾਲ ਧਿਆਨ ਨਾਲ ਰਿੜਨਾ ਚਾਹੀ। ਆਹ ਵੇਖੋ ਸਾਡਾ ਭਲਵਾਨ ਆ ਗਿਆ। ਹਾਂਜੀ, ਆ ਲੈ, ਕੀ ਨਾਂ ਹੈ ਦੁਬਾਰਾ ਦੱਸ।
ਮਹਾਵੀਰ।
ਮਹਾਂਵੀਰ, ਕਿਹੜਾ ਪਿੰਡ ਆ?
ਉਹ ਨੱਥੂ ਵਾਲੇ।
ਨੱਥੂ ਵਾਲਾ ਪਿੰਡ ਆ। ਤੇ ਇੱਥੇ ਫਿਰ ਕਦੋਂ ਦੀ ਸੇਵਾ ਕਰਦਾ ਪਿਆ?
ਸਵੇਰੇ ਸਵੇਰ ਦਾ ਆਇਆ।
ਸਵੇਰ ਦਾ। ਕਿਹੜੀ ਕਲਾਸ ਆ?
ਫਿਫਥ।
ਫਿਫਥ ਕਲਾਸ। ਕਿਹੜੇ ਸਕੂਲ 'ਚ?
ਡੀਸੀ ਮੋਲ।
ਕਿਹੜਾ D C model?
City ਵਾਲੇ।
D C model city, D C model city ਦਾ ਨੌਜਵਾਨ। ਦੇਖੋ ਤੁਸੀਂ, ਸ਼ਹਿਰਾਂ ਦੇ ਬੱਚੇ ਜਿੱਥੇ ਮੋਬਾਈਲ ਦੀਆਂ ਮੋਬਾਈਲ ਨਹੀਂ ਛੱਡਦੇ, ਗੇਮਾਂ ਦੇ ਵਿੱਚੋਂ ਨਹੀਂ ਨਿਕਲਦੇ, ਆਹ ਨੌਜਵਾਨ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਕਿ ਜੇ ਬੰਨ ਟੁੱਟ ਗਿਆ ਤੇ ਸਾਡੇ ਘਰ ਨਹੀਂ ਬਚਣੇ, ਕਿਉਂਕਿ ਸਾਡੇ ਸਾਡੀ ਕੌਮ ਜਿਹੜੀ ਨਾ ਬੜੀ ਜ਼ਬਰਦਸਤ ਕੌਮ ਹੈ। ਗੁਰੂ ਸਾਹਿਬ ਨੇ ਸਾਨੂੰ ਬੜੀ ਵੱਡੀ ਚੜ੍ਹਦੀ ਕਲਾ ਵਾਲਾ ਜਿਹੜਾ ਬੋਲੇ ਸੋ ਨਿਹਾਲ ਦਾ ਜੈਕਾਰਾ ਦਿੱਤਾ, ਉਹਦੇ ਨਾਲ ਹੌਸਲਾ ਮਿਲਦਾ ਨਾ। ਕਿੰਨੀ ਕੁ ਫਿਰ ਸੇਵਾ ਕੀਤੀ ਸਵੇਰ ਦੀ?
ਹਾਂਜੀ, ਸਵੇਰ ਦੀ ਵਾਧੂ।
ਕੀ ਕੰਮ ਕੀ ਕਰਦਾ ਪਿਆ ਸੇਵਾ ਤੋਂ?
ਉਹ ਜੋ ਕਹਿੰਦੇ ਮੈਂ ਕਰ ਦਿੰਦਾ ਹੁੰਦਾ, ਗੱਟੇ ਚਕਾਨਾ, ਗੱਟੇ ਰੱਖਣਾ ਬਸ।
ਅੱਛਾ, ਗੱਟੇ ਇੰਨੇ ਭਾਰੇ ਵੀ ਚੱਕੀ ਹੋਣਾ? ਸਾਹ ਸਾਹ ਹੈ ਪਏ, ਸਾਹ ਲੈ ਲਿਆ ਕਰ ਵਿੱਚੋਂ। ਚੰਗਾ, ਵੈਰੀ ਗੁੱਡ। ਵੇਖੋ ਇਹ ਆਹ ਜਿਹੜੇ ਨੌਜਵਾਨ ਆ ਨਾ, ਇਹ ਵੱਡੇ ਹੋ ਕੇ ਜਿਹੜੇ ਆ ਇਹ ਪੰਜਾਬ ਨੂੰ ਬਚਾਉਣਗੇ। ਜਿਹੜੇ ਨੌਜਵਾਨ ਜਿਹੜੇ ਲਾਪਰਵਾਹ ਹੁੰਦੇ ਨੇ ਨਾ, ਜਿਨ੍ਹਾਂ ਨੇ ਆਪਦੇ ਕੰਮ ਨਹੀਂ ਕਰਨੇ, ਉਹਨਾਂ ਨੇ ਦੂਜਿਆਂ ਦਾ ਕੀ ਕਰਨਾ? ਸੋ ਦੇਖੋ ਮੀਂਹ ਪੈ ਰਿਹਾ, ਉੱਤੋਂ ਮੀਂਹ ਪੈ ਰਿਹਾ, ਬੱਲੀਆਂ ਗਿੱਲੀਆਂ ਹੋ ਗਈਆਂ ਨੇ, ਬੱਲੀਆਂ ਗਿੱਲੀਆਂ, ਇੱਥੇ ਬੱਲੀਆਂ ਦੀ ਲੋੜ ਆ। ਫਿਰੋਜ਼ਪੁਰ ਦੇ ਲੋਕੋ, ਓਏ ਆਖੇ ਲੱਗ ਜਾਓ, ਕੰਮ ਕਰੋ। ਜਿਹੜੀਆਂ ਸੰਸਥਾਵਾਂ ਪੰਦਰਾਂ ਅਗਸਤ ਤੇ ਤੁਸੀਂ ਸਨਮਾਨ ਲੈਂਦੇ ਹੋ ਨਾ, ਉਹ ਛੱਡੋ। ਉਹਨਾਂ ਜਿਨ੍ਹਾਂ ਨੂੰ ਐਤਕੀ ਸਨਮਾਨ ਦਿੱਤੇ, ਲੈ ਵਿਖਾਓ ਕਿਹੜੇ ਨੇ ਇੱਥੇ ਜਿਨ੍ਹਾਂ ਨੂੰ ਤੁਸੀਂ ਐਤਕੀ ਪੰਦਰਾਂ ਅਗਸਤ ਤੇ ਵੱਡੇ ਵੱਡੇ ਸਰੋਪੇ ਪਾਏ ਆ। ਬਾਰਿਸ਼ ਜਿਹੜੀ ਆ, ਬਾਰਿਸ਼ ਦੀ ਗੱਲ ਕਰੀਏ ਤਾਂ ਬਾਰਿਸ਼ ਬਹੁਤ ਤੇਜ਼ ਹੋ ਰਹੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਬੜੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਜੇ ਇੱਥੇ ਖਾਰ ਪੈ ਜੇ ਸਾਰੇ ਬੰਦੇ ਰੁੜ ਜਾਣਗੇ।
ਹਾਂਜੀ
ਜੇ ਇੱਥੇ ਖਾਰ ਪੈ ਜਾਵੇ ਨਾ, ਰੱਬ ਨਾ ਹੀ ਪਾਵੇ, ਜੇ ਅਣਹੋਣੀ ਹੁੰਦੀ ਤੇ ਸਾਰੇ ਬੰਦੇ ਰੁੜ ਜਾਣਗੇ।
ਹਾਂਜੀ, ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਆ ਪਰਮਾ ਹਾਂਜੀ
ਜੇ ਇੱਥੇ ਖਾਰ ਪੈਂਦੀ ਹੈ, ਬੜੇ ਡੂੰਘਾ ਹੈ ਇੱਥੇ, ਘੱਟ ਤੋਂ ਘੱਟ ਤੀਹ ਪੈਂਤੀ ਫੁੱਟ ਆ ਥੱਲੇ, ਪੰਜਾਹ ਫੁੱਟ ਦੇ ਲਗਭਗ ਆ।
ਪੰਜਾਹ ਫੁੱਟ ਦੇ ਨੇੜੇ ਆ,
ਬਿਲਕੁਲ, ਕੋਈ ਪੈਮਾਨਾ ਤਾਂ ਹੈ ਨਹੀਂ ਨਾ, ਅਸੀਂ ਕਿਹੜਾ ਫੀਤਾ ਮਾਰ ਕੇ ਵੇਖਿਆ, ਅੰਦਾਜ਼ਾ ਹੀ ਹੈ।
ਹਾਂਜੀ ਹਾਂਜੀ, ਅੰਦਾਜ਼ਾ
ਕੋਈ ਕਹਿੰਦਾ ਚਾਲੀ ਹੈ, ਕੋਈ ਪੰਤਾਲੀ ਹੈ, ਕੋਈ ਪੰਜਾਹ ਆ।
ਨਹੀਂ, ਅਸੀਂ ਵਾਂ ਸੱਟ ਕੇ ਵੇਖਿਆ ਪੱਚੀ ਫੁੱਟ ਦਾ, ਉਹ ਤੋਂ ਥੋੜਾ ਹੀ ਦਿਸ ਰਿਹਾ ਉੱਪਰੋਂ ਨਾਲ ਇਹਦੇ।
ਅੱਛਾ ਅੱਛਾ ਅੱਛਾ,
ਤੇ ਵੇਖੋ ਇੰਨੇ ਖਤਰੇ ਦੇ ਉੱਤੇ ਅਸੀਂ ਆ ਕੇ ਲੱਗੇ ਹੋਏ ਆ। ਕਿੱਥੋਂ ਮੇਰਾ ਪਿੰਡ ਮਮਦੋਟ ਹੈ, ਮੈਨੂੰ ਪੱਚੀ ਕਿਲੋਮੀਟਰ ਹੈ ਇੱਥੋਂ, ਤੇ ਮੈਂ ਉੱਥੋਂ ਆਏ ਦਸ ਬੰਦੇ ਲੈ ਕੇ ਇੱਥੇ ਲਾਏ ਆ।
ਹਾਂ ਹਾਂ, ਤੁਸੀਂ ਇੰਨੀ ਦੂਰੋਂ ਕਿਉਂ ਆ ਗਏ?
ਸਾਡੇ ਇੱਥੇ ਰਿਸ਼ਤੇਦਾਰ ਆ, ਨਾਲੇ ਰਿਸ਼ਤੇਦਾਰ ਨੂੰ ਵੀ ਬਚਾਵਾਂਗੇ, ਉਹਨਾਂ ਦੇ ਬੱਚਿਆਂ ਨੂੰ ਲੈ ਕੇ ਜਾਵਾਂਗੇ, ਨਾਲੇ ਇਹ ਵੀ ਪਰਿਵਾਰ ਹੈ ਸਾਡਾ, ਇਹਨਾਂ ਨੂੰ ਵੀ ਬਚਾਈਏ।
ਹਾਂ, ਜੇ ਇੱਥੋਂ ਕੋਈ ਬੰਨ ਨੂੰ ਨੁਕਸਾਨ ਹੁੰਦਾ ਤਾਂ ਫਿਰੋਜ਼ਪੁਰ ਪਹੁੰਚਦਿਆਂ ਟਾਈਮ ਕਿੰਨਾ ਕੁ ਲੱਗੂ ਪੁਰਾਣੀ ਨੂੰ?
ਵੇਖੋ ਜੀ, ਕੁਛ ਨਹੀਂ ਟਾਈਮ ਲੱਗਣਾ, ਜਿੰਨਾ ਜਗ੍ਹਾ ਨੀਵਾਂ ਉਹ ਕੁਛ ਨਹੀਂ ਟਾਈਮ ਲੱਗਣਾ।
ਹਾਂ
ਇਸ ਕਰਕੇ ਮੈਂ ਅੱਗੇ ਲਾਈਵ ਹੋ ਕੇ ਇੱਕ ਵੀਡੀਓ ਬੋਲੀ ਸੀ
ਇੱਕ ਘੰਟੇ ਦੇ ਵਿੱਚ
ਹਾਂ
ਵੀ ਜਲਦ ਤੋਂ ਜਲਦ ਜਿੰਨੇ ਵੀ ਹੈਗੇ ਆ ਮੇਰੇ ਵੀਰ ਸੇਵਾਦਾਰੀ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਵਿੱਚ ਫਿਰੋਜ਼ਪੁਰ ਡੁੱਬ ਜਾਣਾ।
ਆਪਾਂ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਵੀਰੋ, ਇਹ ਨਾ ਗੱਲ ਸਮਝਿਆ ਜੇ ਵੀ ਬੜੀ ਦੂਰ ਏ। ਪਹਿਲਾਂ ਸਰਕਾਰ ਆਉਂਦੀ ਰਹੀ ਏ, ਵੇਖਦੀ ਸੀ, ਇੱਥੋਂ ਕੋਈ ਮੁਲਾਜ਼ਮ ਆਉਂਦਾ ਸੀ ਜਾਂ ਕੋਈ ਵੀ ਹੈ, ਉਹ ਵੇਖ ਕੇ ਉੱਥੋਂ ਪਿੱਛੋਂ ਕਹਿ ਦਿੰਦਾ ਸੀ ਨਹੀਂ ਜੀ ਇਹ ਇਹਨੂੰ ਕੋਈ ਖਤਰਾ ਨਹੀਂ ਜੀ।
ਹਾਂ,
ਅੱਜ ਵੇਖੋ, ਅੱਜ ਆਪਾਂ ਨੂੰ ਪਤਾ ਲੱਗਿਆ ਵੀ ਲੋਕਲ ਆ ਗਿਆ, ਨੇੜੇ ਆ ਗਿਆ ਤੇ ਆਪਾਂ ਅੱਜ ਕਿਵੇਂ ਬਚਣਾ।
ਹੂੰ ਬਿਲਕੁਲ।
ਫਿਰ ਵੀ ਪਿੰਡਾਂ ਦੇ ਲੋਕਲ ਲੋਕਲ ਸਾਰੇ ਲਾਗੇ ਲਾਗੇ ਦੇ ਆ ਕੇ ਜਿੰਨਾ ਇੰਨਾ ਵੱਡਾ ਉਪਰਾਲਾ ਕਰਕੇ ਤੇ ਆ ਕੰਮ ਕੀਤਾ ਜੀ।
ਨਹੀਂ ਬਿਲਕੁਲ, ਸਾਰੇ ਲੋਕ ਜਿਹੜੇ ਭੱਜੋ, ਆਪਾਂ ਜੁਝਾਰੂ ਕੌਮ ਆ ਯਾਰ। ਅਸ ਜੰਗਾਂ ਯੁੱਧਾਂ ਦੇ ਵਿੱਚ ਵੀ ਅਸੀਂ ਭੱਜ ਕੇ ਆਪਦੇ ਲੋਕਾਂ ਨੂੰ ਆਪ ਬਚਾਇਆ ਤੇ ਅੱਜ ਵੀ ਅਸੀਂ ਆਪਦੇ ਆਪ ਨੂੰ ਆਪ ਬਚਾਉਣਾ। ਸਾਨੂੰ ਸਰਕਾਰਾਂ ਤੋਂ ਆਸ ਉਸ ਕੋ ਨਹੀਂ ਹੈਗੀ, ਸਾਨੂੰ ਇਹਨਾਂ ਮਹਿਕਮਿਆਂ ਤੋਂ ਆਸ ਕੋ ਨਹੀਂ ਹੈਗੀ।
ਬਿਲਕੁਲ ਜੀ।
ਕਈ ਚੰਗੇ ਵੀ ਨੇ, ਪਰ ਨਲਾਇਕ ਅਫਸਰ ਜਿਹੜੇ ਹੁੰਦੇ ਨੇ, ਨਲਾਇਕ ਲੀਡਰ ਜਿਹੜੇ ਹੁੰਦੇ ਨੇ, ਉਹਨਾਂ ਕਰਕੇ ਆ ਦਿੱਕਤਾਂ ਆਉਂਦੀਆਂ। ਜੇ ਉਧਰ ਦੇਖੋ ਮੌਤ ਦੇ ਮੂੰਹ 'ਚ ਖੜੇ ਜੁਝਾਰੂ ਸਾਡੇ, ਤਾਂ ਮੀਂਹ ਪੈ ਰਿਹਾ, ਮੀਂਹ ਪੈ ਰਿਹਾ ਉੱਤੋਂ ਜੇ ਕੋਈ ਵੀ ਮੰਨ ਲਓ ਪੈਰ ਤਿਲਕ ਜਾਂਦਾ ਤੇ ਹਾਦਸਾ ਹੋ ਸਕਦਾ। ਇਹਨਾਂ ਨੂੰ ਜੈਕਟਾਂ ਤਾਂ ਲੈ ਦਿਓ ਯਾਰ, ਇਹਨਾਂ ਨੂੰ ਲਾਈਫ ਜੈਕਟਾਂ ਤਾਂ ਲੈ ਦਿਓ, ਕਮ ਸੇ ਕਮ ਜੈਕਟਾਂ ਪਾ ਕੇ ਜੇ ਕੋਈ ਪਰਾਂ ਡਿੱਗਦਾ ਬੰਦਾ ਉਹਦੀ ਜਾਨ ਤਾਂ ਬਚਾਈ ਜਾ ਸਕੇ। ਕੋਈ ਹਾਂ
ਇੱਕ ਲਾਸਟ ਮੈਂ ਨਾਰਾ ਬੋਲਣਾ ਚਾਹੁੰਦਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਖੁਦ ਆਪ ਕਰੋ।
ਹੂੰ
ਵੀਰੋ, ਆਪ ਹੀ ਆਪਾਂ ਆਪਣੀ ਰਾਖੀ ਕਰਨੀ, ਸਰਕਾਰਾਂ ਨੇ ਆਪਾਂ ਨੂੰ ਲੋਲੀਪੌਪ ਦੇ ਕੇ ਚਲਾ ਜਾਣਾ ਹੈ।
ਹੂੰ
ਠੀਕ ਹੈ, ਸਰਕਾਰਾਂ ਦਾ ਕਈ ਜ਼ਿਆਦਾ ਵੇਖੋ ਜੀ, ਉਹ ਬੋਲੇ ਸੋ ਨਿਹਾਲ ਦੇ ਜਕਾਰੇ ਛੱਡ ਕੇ ਕਰੇਟ ਵਿੱਚ ਸੱਟੀ ਜਾ ਰਹੇ।
ਹਾਂ ਉਹ ਉਹ ਕਰੇਟ ਖੜ ਗਿਆ, very good very good, crate ਉੱਤੇ ਖੜ ਗਿਆ। ਸਭ ਤੋਂ ਵੱਡਾ ਜਿਹੜਾ ਸਾਨੂੰ ਵੀ ਹੌਸਲਾ ਮਿਲਿਆ, ਕਿਉਂਕਿ ਸਵੇਰ ਦੇ ਲੱਗੇ ਸੀ ਨੌਜਵਾਨ, ਆਹ ਕਰੇਟ ਡਿੱਗਾ ਨਹੀਂ ਆ, ਇੱਥੋਂ ਲੱਗਦਾ ਕਿ ਇਹਨਾਂ ਦੀ ਜਿੱਤ ਹੋ ਗਈ ਆ। ਇਹ ਕਰੇਟ ਜਿਹੜਾ ਹੁਣ ਉੱਤੇ ਖੜ ਗਿਆ, ਇਹਨਾਂ ਨੂੰ ਹੌਸਲਾ ਹੋ ਗਿਆ, ਪਰ ਉਹਨਾਂ ਨੂੰ ਚਾਹੀਦਾ ਨਹੀਂ ਆ। ਥੋੜਾ ਜਿਹਾ ਉਹਨਾਂ ਨੂੰ ਕਹੋ ਯਾਰ ਜਾ ਕੇ ਵੀ ਉਹਦੇ ਉੱਤੇ ਨਾ ਚੜਨ, ਇਹਨਾਂ ਲੋਕਾਂ ਨੂੰ ਅੱਗੇ ਨਹੀਂ ਜਾਣਾ ਚਾਹੀਦਾ। ਕਰੇਟ ਖੜ ਜ਼ਰੂਰ ਗਿਆ ਆ, ਪਰ ਪਤਾ ਨਹੀਂ ਥੱਲੇ ਕਿਹੋ ਜਿਹੀ ਥਾਂ ਤੇ ਖੜਾ, ਕਿਤੇ ਥੱਲੇ ਵਾਲੇ ਕਰੇਟ ਦਾ ਪੈਰ ਨਿਕਲ ਗਿਆ ਤਾਂ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਨਾ ਆ ਜੇ, ਤਾਂ ਇਹਨਾਂ ਨੂੰ ਅੱਗੇ ਨਹੀਂ ਜਾਣਾ ਚਾਹੀਦਾ। ਇੱਕ ਕਰੇਟ ਹੋਰ ਹੁਣੇ ਥੱਲੇ ਸੁੱਟਣਗੇ ਤਾਂ ਦਿਖਾਉਣੇ ਆ ਤੁਹਾਨੂੰ ਉਹ ਵੀ, ਤਾਂ ਕਰੇਟ ਉੱਤੇ ਟਿਕਦਾ ਜਾਂ ਫਿਰ ਉਹ ਵੀ ਧੜੰਮ ਕਰਕੇ ਥੱਲੇ ਜਾਂਦਾ। ਸੋ ਦੇਖੋ ਖਤਰਾ ਬਹੁਤ ਆ, ਪ੍ਰਸ਼ਾਸਨ ਦੇ ਅਧਿਕਾਰੀ ਵਾਰ-ਵਾਰ ਕਹਿਣ ਦੇ ਬਾਵਜੂਦ ਸਾਡੇ ਲਾਈਵ ਕੀਤੇ, ਅਸੀਂ ਬਹੁਤ ਕੁਝ ਕੀਤਾ। ਲੋਕ ਆ ਗਏ ਨੇ, ਦੇਖੋ ਸ਼ਹਿਰ ਦੇ ਲੋਕ ਆ ਗਏ ਨੇ, ਬਿਸਕੁਟ ਲੈ ਕੇ ਵੀ ਆ ਗਏ ਨੇ। ਇਹ ਉਹ ਲੋਕ ਨੇ ਜਿਹੜੇ ਚਿੰਤਕ ਨੇ, ਜਿਨ੍ਹਾਂ ਨੂੰ ਪਤਾ ਯਾਰ ਚਲੋ ਅਸੀਂ ਜਿਹੜਾ ਕੰਮ ਕਰ ਸਕਦੇ ਹਾਂ ਉਹ ਤਾਂ ਕਰੋ। ਤੁਸੀਂ ਮੌਜੂਦਾ ਸਰਪੰਚ ਹੋ, ਕਿਵੇਂ ਦਾ ਆ ਜਿਹੜਾ ਮੰਜ਼ਰ ਹੈ, ਕਿਵੇਂ ਦਾ ਸਤਲੁਜ ਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖਤਰਾ ਇਹਦਾ, ਬਹੁਤ ਖਤਰੇ ਦੇ ਵਿੱਚ।
ਹੂੰ
ਅਸੀਂ ਤਾਂ ਕੱਲ੍ਹ ਦੇ ਵੀ ਲੱਗੇ ਸੀ ਇੱਥੇ, ਕਿੱਕਰ ਲਾਏ ਨੇ ਚੌਦਾਂ ਪੰਦਰਾਂ ਫੁੱਟ ਦੇ ਅੱਗੇ ਲਾਏ ਸੀ, ਉਹ ਸਾਰੇ ਰੋੜ ਕੇ ਲੈ ਗਿਆ, ਤਾਰਾਂ ਨਾਲ ਬੰਨ ਬੰਨ ਕੇ ਸੀ।
ਹੂੰ ਹਾਂ। ਇੱਕ ਮਿੰਟ ਸਰਪੰਚ ਸਾਹਿਬ, ਮੈਨੂੰ ਇਹ ਗੱਲ ਦੱਸੋ, ਅੱਜ ਇੱਥੋਂ ਆ ਪੰਦਰਾਂ ਵੀਹ ਫੁੱਟ ਝੋਨਾ ਹੋਣਾ, ਕੱਲ ਕਿੰਨੀ ਦੂਰ ਸੀ?
ਹਾਂਜੀ, ਕੱਲ੍ਹ ਇੰਨਾ ਗਾਂਹ ਸੀ, ਤੀਹ ਫੁੱਟ ਸੀ, ਤੀਹ ਪੈਂਤੀ ਫੁੱਟ ਦੇ ਕਰੀਬ।
ਯਾਨੀ ਇੱਥੋਂ ਤੀਹ ਫੁੱਟ ਕੱਲ ਦਾ ਵੀਹ, ਕੱਲ ਦਾ ਕੱਲ ਦਾ ਕਹਿ ਸਕਦੇ ਆ ਪੰਦਰਾਂ ਤੋਂ ਵੀਹ ਫੁੱਟ ਮਿੱਟੀ ਖਾ ਗਿਆ ਸਤਲੁਜ, ਤੇ ਇਹਨੂੰ ਖਾਣ ਚ ਕਿੰਨਾ ਟਾਈਮ ਲੱਗੂ?
ਹਾਂਜੀ ਹਾਂਜੀ ਹਾਂਜੀ। ਇਹਨੂੰ ਤਾਂ ਇੰਨਾ ਰਾਤ 'ਚ ਅੱਜ ਬਹੁਤ ਜ਼ਿਆਦਾ ਰਾਤ 'ਚ ਖਤਰਾ ਹੈਗਾ ਇੰਨਾ ਵੀ ਕੋਈ ਬੰਨ ਤੋਂ ਗਾਂਹ ਵੀ ਹੋ ਸਕਦਾ।
ਹਾਂ, ਮਹਿਕਮੇ ਦੇ ਅਫਸਰ, ਕੋਈ ਸਰਕਾਰ ਦੇ ਨੁਮਾਇੰਦੇ ਆਏ?
ਉਹ ਆਏ ਨੇ, ਉਹ ਹਰੇਕ ਆਇਆ, ਡੀਜ਼ਲ ਵੱਲੋਂ ਦੇ ਗਏ ਨੇ ਵੀ ਸਾਡੇ ਵੱਲੋਂ ਆਹ ਮਦਦ ਹੈਗੀ, ਆਹ ਕਰੋ ਤੁਸੀਂ, ਬਸ ਇਹੀ ਆ।
ਡੀਜ਼ਲ ਕੱਲੇ ਨਾਲ ਕੀ ਹੋਊਗਾ ਯਾਰ, ਮਿੱਟੀ ਚਾਹੀਦੀ ਆ, ਚਾਰ ਚਫੇਰੇ ਫਸਲਾਂ ਬੀਜੀਆਂ, ਕੱਲਾ ਡੀਜ਼ਲ ਨਾਲ ਕੀ ਹੋ ਜੂ? ਕਿ ਉਹਨਾਂ ਨੂੰ ਮਿੱਟੀ ਦਾ ਪ੍ਰਬੰਧ ਜਾਂ ਮਿੱਟੀ ਲਿਆਉਣ ਦਾ ਪ੍ਰਬੰਧ, ਤੋੜੇ ਭਰਨ ਦਾ ਪ੍ਰਬੰਧ, ਜਨਤਾ ਆਪ ਲੱਗੀ ਹੈ।
ਜਨਤਾ ਆਪ ਲੱਗੀ ਹੈ, ਸੇਵਾ ਵਾਲੇ ਨੇ ਕਿਹੜਾ ਸੇਵਾ ਸੁਵਾ ਪਾਈ ਜਾਂਦੇ, ਉਹੀ ਆ ਜਨਤਾ ਲੱਗੀ ਹੈ, ਮਿੱਟੀ ਲਿਆਉਣ ਲੱਗੀ ਹੈ।
ਹਾਂ
ਬੰਨ ਉੱਥੇ ਹੈਗਾ, ਸਿਰਫ ਜੇਸੀਬੀ ਆਪਦੇ ਅੰਡਰ 'ਚ ਹੀ ਚੱਲਦੇ ਪਏ।
ਹੂੰ। ਸੋ ਬਿਲਕੁਲ ਜੀ, ਬਿਲਕੁਲ, ਸਾਡੀ ਲਾਸਟ ਤੇ ਇਹੀ ਗੁਜ਼ਾਰਿਸ਼ ਆ। ਦੇਖੋ ਸੰਗਤ ਲੱਗੀ ਆ ਤੇ ਸੰਗਤ ਨੂੰ ਜਿਹੜਾ ਮੈਂ ਕਹਾਂਗਾ ਵੀ ਫਾਇਦਾ ਵੀ ਹੋ ਗਿਆ। ਉਹ ਜਿਹੜਾ ਗੱਟਾ ਪਰਲੇ ਬੰਨੇ ਸੁੱਟਿਆ ਨਾ ਇਹਨਾਂ ਨੇ ਵੱਡਾ, ਉਹ ਹੁਣ ਉੱਤੇ ਆ ਗਿਆ। ਪਹਿਲੇ ਤਾਂ ਸਵੇਰ ਦੇ ਜਿੰਨੇ ਸੀ ਉਹ ਰੁੜ ਗਏ, ਕਿਉਂਕਿ ਚਾਲੀ ਤੋਂ ਪੰਜਾਹ ਫੁੱਟ ਡੂੰਘਾ ਸਤਲੁਜ ਆ ਇੱਥੋਂ, ਉਹ ਰੁੜ ਗਏ ਸਾਰੇ। ਹੁਣ ਲੱਗਦਾ ਕਿ ਇੱਥੇ ਥੋੜੀ ਜਿਹੀ ਟੱਕਰ ਦਾ, ਜੇ ਇਹਨਾਂ ਗੱਟਿਆਂ ਨੂੰ ਰੋੜ ਕੇ ਨਾ ਲੈ ਗਿਆ ਤਾਂ ਬਚਾਅ ਹੋ ਜਾਊਗਾ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਚਾਹੀਦਾ ਕਿ ਹੁਣ ਲਿਆਓ ਇੰਜੀਨੀਅਰ, ਜਿਨ੍ਹਾਂ ਨੂੰ ਤੁਸੀਂ ਮੋਟੀਆਂ ਤਨਖਾਹਾਂ ਦਿੰਦੇ ਹੋ, ਉਹਨਾਂ ਨੂੰ ਲੈ ਕੇ ਆਓ। ਟੈਕਨੀਕਲ ਤਰੀਕੇ ਨਾਲ ਕਿਵੇਂ ਰੋਕਣਾ? ਉਹ ਯਾਰ ਲੱਗੇ ਤਾਂ ਸਾਰੇ ਅਨਪੜ੍ਹ ਨੇ, ਤਾਂ ਤੁਹਾਡੀ ਟੈਕਨੀਕ ਨੂੰ ਅਸੀਂ ਕੀ ਲੈਣਾ? ਮੋਟੀਆਂ ਤਨਖਾਹਾਂ ਲੈ ਕੇ ਕੁਰਸੀਆਂ ਤੇ ਬਹਿ ਕੇ, ਏਸੀ ਕਮਰਿਆਂ 'ਚ ਬਹਿ ਕੇ ਮੁੜ ਜਾਂਦੇ ਹੋ। ਅੱਜ ਟੈਕਨੀਕ ਦਿਖਾਓ ਇੱਥੇ ਕਿ ਸਤਲੁਜ ਦੇ ਐਸ ਮੰਜ਼ਰ ਨੂੰ ਕਿਵੇਂ ਰੋਕਣਾ। ਅੱਜ ਤੁਹਾਨੂੰ ਦੇਖੀਏ ਕਿ ਤੁਸੀਂ ਜਿਹੜਾ ਪੜ੍ਹੇ ਹੋ ਉਹਦਾ ਅਸਰ ਇੱਥੇ ਦਿਖਾਓ। ਇੱਥੇ ਤਾਂ ਫਿਰ ਅਨਪੜ੍ਹ ਲੱਗੇ, ਤੁਹਾਡੇ ਨਾਲ ਤਾਂ ਅਨਪੜ੍ਹ ਚੰਗੇ ਆ। ਸੋ ਦੇਖਣਾ ਹੋਊਗਾ ਸਰਕਾਰ ਦੇ ਕੰਨ ਤੇ ਜਾਂ ਇਹਨਾਂ ਅਫਸਰਾਂ ਦੇ ਕੰਨ ਤੇ ਜੂੰ ਸਰਕਦੀ ਹੈ। ਸ਼ਾਮ ਤੱਕ ਇਹਨੂੰ ਰੋਕਣ ਵਾਸਤੇ ਵੱਡੇ ਕਦਮ ਚੁੱਕੇ ਜਾਂਦੇ ਆ ਕਿ ਇਹ ਬੰਨ ਟੁੱਟੇਗਾ।
ਭਾਜੀ, ਜਿਹੜਾ ਮੰਜ਼ਰ ਦੇਖ ਕੇ ਤਾਂ ਰੂਹ ਕੰਬਦੀ ਹੈ ਜੀ, ਅਸਲੀਅਤ ਹੈ।
ਹਾਂ,
ਸਵੇਰ ਦੇ ਮਨ ਨੂੰ ਉਤਾਵਲਾ ਸੀ ਅਸੀਂ ਜਾਈਏ ਸੇਵਾ ਕਰਕੇ ਆਈਏ।
ਹੂੰ ਹੂੰ ਹੂੰ
ਅੱਜ ਪਰਮਾਤਮਾ ਨੇ ਸਾਨੂੰ ਇਸ ਕਾਬਲ ਕੀਤਾ, ਅਸੀਂ ਸੇਵਾ ਕਰਨ ਆਏ ਹਾਂ, ਆਪਣੇ ਭਰਾਵਾਂ ਦੇ ਨਾਲ ਖਲੋਤੇ ਹਾਂ।
ਇਹ ਤੁਸੀਂ ਤਾਂ ਸੇਵਾ ਕਰਨ ਆਏ ਹੋ, ਪਰ ਮਹਿਕਮੇ ਦਾ ਅਫਸਰ ਕੋਈ ਨਹੀਂ ਹੈਗਾ, ਉਹਦਾ ਕੀ ਕਰੀਏ? ਤੁਸੀਂ ਦੇਖੋ ਅਨਪੜ੍ਹ ਲੱਗੇ ਨੇ ਇੱਥੇ, ਜਿਹੜੇ ਟੈਕਨੀਕਲ ਇੰਜੀਨੀਅਰ ਹੁੰਦੇ ਨਾ ਇਹਨਾਂ ਮਹਿਕਮੇ 'ਚ, ਉਹ ਇੰਜੀਨੀਅਰ ਕਿਉਂ ਨਹੀਂ ਇੱਥੇ ਹੈਗਾ ਕੋਈ?
ਬਿਲਕੁਲ ਵੇਖੋ ਜੀ, ਇਹ ਦੇਖੋ, ਇਹ ਇੰਜੀਨੀਅਰ ਵੱਧ ਕੇ ਨੇ, ਇਹਨਾਂ ਦੇਸੀ ਜੁਗਾੜ ਲਾਏ, ਬਹੁਤ ਵਧੀਆ, ਬਹੁਤ ਮਨ ਉਤਸ਼ਾਹ ਹੋਇਆ ਸਾਡਾ ਵੀ ਆਪਣੇ ਆਪ ਸੇਵਾ ਕਰੀਏ, ਪਰ ਸਮੇਂ ਦੇ ਥੋੜ੍ਹਾ ਜਿਹਾ ਹੇਰਫੇਰ ਕਰਕੇ ਅਸੀਂ ਨਹੀਂ ਆ ਸਕਦੇ, ਪਰ ਅੱਜ ਅਸੀਂ ਸੇਵਾ ਕਰਨ ਆਏ ਹਾਂ।
ਹਾਂ ਹਾਂ
ਲਾਈਫ ਸੇਵਰ ਵੈਲਫੇਅਰ ਸੁਸਾਇਟੀ ਸਾਡੀ ਫਿਰੋਜ਼ਪੁਰ ਦੀ ਹੈ, ਠੀਕ ਹੈ ਜੀ।
ਹਾਂਜੀ ਹਾਂ
ਮੈਂ ਦੀਪਕ ਜੋਸ਼ੀ ਵਾਈਸ ਪ੍ਰੈਜ਼ੀਡੈਂਟ, ਔਰ ਸਾਡੇ ਨਾਲ ਸਾਹਿਲ ਜੀ ਅਰੋੜਾ ਜੀ, ਨਿਰਮਲ ਜੀ ਹੈ, ਰਾਹੁਲ ਜੀ ਜੋਸ਼ੀ, ਵਿੱਕੀ ਜੀ, ਧਵਨ ਸਾਹਿਬ ਨੇ ਬਹੁਤ ਵੱਡੀ ਸੇਵਾ ਕੀਤੀ ਹੈ।
ਹੂੰ ਹਾਂਜੀ, ਆਜੋ ਆਜੋ ਆਜੋ।
ਇੱਧਰ ਆਓ, ਅੱਗੇ ਆਓ। ਇਹ ਧਵਨ ਸਾਹਿਬ ਨੇ ਤਿੰਨ ਦਿਨ ਹੋ ਗਏ ਮੈਨੂੰ ਕਹਿੰਦੇ ਸੇਵਾ ਕਰਨੀ, ਸੇਵਾ ਕਰਨੀ, ਜਿੰਨਾ ਪੈਸਾ ਲੱਗਿਆ ਕਹਿੰਦੇ ਮੈਂ ਲਾਉਣ ਨੂੰ ਤਿਆਰ ਹਾਂ।
ਹਾਂਜੀ
ਜ਼ਿਆਦਾ ਜੀ ਡਰ ਤਾਂ ਬਹੁਤ ਜ਼ਿਆਦਾ ਲੱਗਦਾ। ਬਾਕੀ ਲੋਕ ਆਪਦੀ ਸੇਵਾ ਨਿਭਾ ਰਹੇ ਨੇ, ਸਾਰੇ ਰਲ ਮਿਲ ਕੇ ਕਰ ਰਹੇ ਨੇ, ਪਰ ਸਰਕਾਰ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ, ਕੋਈ ਫਾਇਦਾ ਨਹੀਂ ਗਾ।
ਹੂੰ ਹੂੰ
ਕਿਸੇ ਵੀ ਕਿਸਮ ਦਾ।
ਸਰਕਾਰ ਦਾ ਕੋਈ ਬੰਦਾ ਨਹੀਂ ਇੱਥੇ ਆਇਆ, ਮਹਿਕਮੇ ਦਾ ਕੋਈ ਬੰਦਾ ਨਹੀਂ ਇੱਥੇ ਆਇਆ।
ਆਹ ਦੇਖੋ, ਨਿੱਕਾ ਜਿਹਾ ਬੱਚਾ ਵੀ ਬੜਾ ਉਤਾਵਲਾ ਸੀ, ਕਹਿੰਦਾ ਪਾਪਾ ਮੈਂ ਵੀ ਸੇਵਾ ਕਰਨ ਜਾਣਾ।
ਹੂੰ ਹਾਂ
ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ, ਜਿੰਨੇ ਜੋਗਾ ਕੋਈ ਹੈਗਾ, ਰੁਪਈਆ ਦਸ ਰੁਪਈਏ, ਦਸ ਹਜ਼ਾਰ, ਲੱਖ ਰੁਪਏ ਤੱਕ, ਜਿੱਥੇ ਤੱਕ ਤੁਹਾਡੀ ਸੇਵਾ ਪਹੁੰਚਦੀ ਹੈ, ਪਰ ਪਲੀਜ਼ ਇਸ ਵੇਲੇ ਤੁਸੀਂ ਪੰਜਾਬ ਦੇ ਨਾਲ ਖਲੋਵੋ, ਜਿੱਥੇ ਜਿੱਥੇ ਜੇ ਏਰੀਆ 'ਚ ਵੀ ਹੈਗੇ ਨੇ। ਬਹੁਤ ਵੱਡੀ ਸੇਵਾ ਵਾ, ਕਰ ਲਓ, ਇਹ ਮੌਕਾ ਆਇਆ ਸੇਵਾ ਦਾ, ਨਿਭਾ ਲਓ, ਸੇਵਾ ਹੀ ਧਰਮ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੁਸੀਬਤ ਆਈ ਹੈ ਤੇ ਇਸ ਮੌਕੇ ਸੇਵਾ ਕਰ ਲਵੋ। ਇਹ ਪੈਸਾ ਆਪਾਂ ਨਾਲ ਨਹੀਂ ਲੈ ਕੇ ਜਾਣਾ, ਇੱਥੇ ਰਹਿ ਜਾਣਾ, ਤੁਹਾਡੇ ਪੁੱਤ ਪੋਤਰਿਆਂ ਨੇ ਬਾਅਦ ਦੇ ਵਿੱਚ ਉਜਾੜਨਾ। ਜਿਹੜਾ ਪੈਸਾ ਤੁਸੀਂ ਗਲਤ ਨਜਾਇਜ਼ ਸਹੀ ਤਰੀਕੇ ਨਾਲ ਜੋੜਿਆ, ਉਹ ਤੁਹਾਡੇ ਪੁੱਤ ਪੋਤਰਿਆਂ ਉਜਾੜਨਾ। ਅੱਜ ਜੇ ਤੁਸੀਂ ਲਾਓਗੇ ਤਾਂ ਕੋਈ ਯਾਦ ਰੱਖੂਗਾ ਕਿ ਫਲਾਣੀ ਮੁਸੀਬਤ ਵੇਲੇ ਫਲਾਣਾ ਸਾਡੇ ਨਾਲ ਖੜਿਆ ਸੀ। ਸੋ ਸਾਰੀਆਂ ਐਨ ਜੀ ਓ ਫਿਰੋਜ਼ਪੁਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਧਾਰਮਿਕ ਨੇ, ਸਿੱਖ ਸੰਸਥਾਵਾਂ, ਹਿੰਦੂ ਸੰਸਥਾਵਾਂ, ਕੋਈ ਵੀ ਸੰਸਥਾ, ਅੱਜ ਆ ਕੇ ਜ਼ਰੂਰ ਇੱਥੇ ਖੜੋ, ਕਿਉਂਕਿ ਅੱਜ ਫਿਰੋਜ਼ਪੁਰ ਨੂੰ ਖਤਰਾ, ਅੱਜ ਤੁਹਾਡੇ ਘਰ ਨੂੰ ਖਤਰਾ, ਅੱਜ ਤੁਹਾਡੇ ਪਰਿਵਾਰਾਂ ਨੂੰ ਖਤਰਾ।
ਤਾਂ ਪ੍ਰਮਾਤਮਾ ਮਿਹਰ ਕਰੇ ਬਚਾ ਜਾਏਗਾ, ਨਹੀਂ ਤਾਂ ਪ੍ਰਸ਼ਾਸਨ ਨੇ ਤਾਂ ਕੋਈ ਕਸਰ ਨਹੀਂ ਛੋਡੀ ਡੁਬਾਉਣ ਨੂੰ ਜੀ।
ਹੂੰ
ਉਹ ਤਾਂ ਸ਼ਹਿਰ ਨੂੰ ਡੁਬਾਉਣ ਤੇ ਫਿਰਦਾ ਜੀ ਪ੍ਰਸ਼ਾਸਨ।
ਬਿਲਕੁਲ ਜੀ, ਹੂੰ
ਉਹਦਾ ਵਸ ਚੱਲੇ ਤੇ ਅੱਜ ਹੀ ਡੁਬੋ ਦੇ ਜੀ। ਇਹ ਤਾਂ ਆਪ ਬੰਦੇ ਲੱਗੇ ਹੋਏ ਨੇ ਜੀ, ਮੈਂ ਕਹਿੰਦਾ ਇਹਨਾਂ ਦੀ ਹਿੰਮਤ ਨੂੰ ਸਲਾਮ ਹੈ ਜੀ,
ਇਸ ਵੇਲੇ ਲਿੱਤਾ ਦਿੱਤਾ ਹੀ ਕੰਮ ਆ ਨਾ। ਸਲੂਟ ਹੈ ਜੀ,
ਬਿਲਕੁਲ ਸਲਾਮ
ਜਿਹੜੇ
ਸਲੂਟ ਹੈ
ਬਾਜੀ।
ਦਿਨ ਰਾਤ ਇੱਕ ਕਰਕੇ ਇੱਥੇ ਲੱਗੇ ਹੋਏ ਨੇ, ਨਹੀਂ ਤਾਂ ਹੁਣ
ਇੱਥੇ
ਸਰ। ਤੁਹਾਡੀ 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 ਸੇਵਾ ਨੂੰ ਵੀ ਸਲੂਟ ਆ।
ਤਾਂ ਫਿਰੋਜ਼ਪੁਰ ਡੁੱਬ ਜਾਣਾ ਸੀਗਾ ਜੀ।
ਦਿਨ ਰਾਤ ਤੁਸੀਂ ਦੇਖਦੇ ਪਏ ਤੁਹਾਡੀਆਂ ਰੋਜ਼ ਦੀਆਂ ਨਿਊਜ਼, ਤੁਸੀਂ ਮੀਂਹ ਕਣੀ ਨਹੀਂ ਵੇਖਦੇ, ਆਂਦੇ ਪਏ ਹੋ। ਤੁਹਾਡੀ ਸੇਵਾ ਨੂੰ ਸਲੂਟ ਆ, ਦਿਲੋਂ ਸਲੂਟ ਆ ਸਰ।
ਜ਼ਿੰਮੇਵਾਰੀ ਜ਼ਿੰਮੇਵਾਰੀ ਆ, ਪ੍ਰਮਾਤਮਾ ਨੇ ਜਿਹਨੂੰ ਕਲਮ ਦਿੱਤੀ ਆ, ਜਿਹੜੀ ਜ਼ਿੰਮੇਵਾਰੀ ਦਿੱਤੀ ਨਿਭਾਉਣੀ ਚਾਹੀਦੀ ਆ। ਸੋ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਇੱਥੇ ਪਹੁੰਚੋ। ਅੱਜ ਦੀ ਰਾਤ ਜਿਹੜੀ ਸਾਰੀ ਰਾਤ ਇੱਥੇ ਲਾਈਟਾਂ ਲੱਗਣੀਆਂ, ਸਾਰੀ ਰਾਤ ਕੰਮ ਚੱਲਣਾ, ਚਾਹੇ ਮੀਂਹ ਪਵੇ, ਹਨੇਰੀ ਆਵੇ, ਜੋ ਮਰਜ਼ੀ ਹੋਵੇ, ਕਿਉਂਕਿ ਜੇ ਅਸੀਂ ਅਣਗਹਿਲੀ ਕਰ ਲਈ ਤਾਂ ਇਹ ਬੰਨ ਬਚਣਾ ਨਹੀਂ ਆ, ਇਹ ਫਿਰੋਜ਼ਪੁਰ ਤੱਕ ਪਾਣੀ ਪਹੁੰਚੂਗਾ।
ਇਹ ਏਰੀਆ ਕਿਹੜਾ ਸਰ, ਦੱਸ ਦਿਓ।
ਤੇ ਰਾਤ ਨੂੰ ਇਹ ਹਬੀਬ ਕੇ ਤੇ ਜਿਹੜਾ ਹੈਗਾ ਅਲੀ ਕੇ ਪਿੰਡ ਜਿਹੜਾ ਫਿਰੋਜ਼ਪੁਰ ਤੋਂ ਸਿਰਫ ਦੋ ਕਿਲੋਮੀਟਰ ਦੂਰ। ਨਹੀਂ ਨਹੀਂ, ਇੱਕ ਮਿੰਟ, ਤੁਸੀਂ ਤੁਸੀਂ ਰੁਕੋ ਨਾ, ਤੁਸੀਂ ਵੀ ਤਾਂ ਮਹਿਕਮੇ ਤੋਂ ਯਾਰ।
ਐਕਸੀਡੈਂਟ ਸਾਹਿਬ ਆ ਰਹੇ, ਉਹਨਾਂ ਨਾਲ ਕਰ ਲਓ ਗੱਲ।
ਤੇ ਛਡਾਉਣੇ ਕਿਉਂ?
ਆਹ ਕੀ ਕਰ ਰਹੇ ਹੋ? ਇੱਕ ਅੱਛਾ, ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ ਗੱਲ ਭਾਈ ਦੇ ਕਿੱਥੇ ਕੰਮ ਕਰਾਉਣੇ ਪਏ।
ਤੇ ਤੁਸੀਂ ਛਡਾਉਣੇ ਕਿਉਂ? ਜਵਾਬ ਦਿਓ, ਭੱਜਦੇ ਕਿਉਂ? ਤੁਹਾਨੂੰ ਐ ਲੱਗਦਾ ਉਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਣਾ ਤੁਸੀਂ ਕਿਹੜੇ ਮਹਿਕਮੇ ਤੋਂ? ਮੈਨੂੰ ਤਾਂ ਪਤਾ ਸੀ।
ਨਹੀਂ ਨਹੀਂ, ਦੱਸੋ ਜੀ। ਅੱਛਾ ਜੀ।
ਦੱਸੋ ਕਿੰਨਾ ਪਾਣੀ ਛੱਡ ਰਹੇ ਹੋ ਅੱਗੇ?
ਅ, ਢਾਈ ਕੁ ਲੱਖ ਹਰੀਕੇ ਤੋਂ ਚੱਲ ਰਿਹਾ, ਉਹ ਹੀ ਥੱਲੇ ਜਾ ਰਿਹਾ ਜੀ।
ਉਹੀ ਅੱਗੇ ਜਾ ਰਿਹਾ।
ਜੀ ਜੀ।
ਇਹਦੀ ਸਥਿਤੀ ਜਿਹੜੀ ਆ ਉਹ ਕਿੰਨੇ ਦੇਖਣੀ ਆ ਹੁਣ?
ਅ, ਮਹਿਕਮਾ ਜੀ ਕੰਮ ਕਰਾਈ ਰਿਹਾ ਇੱਥੇ।
ਕੀ ਕੰਮ ਕਰ ਰਹੇ ਹੋ? ਮਹਿਕਮਾ ਕੀ ਕਰਾ ਰਿਹਾ ਤੁਸੀਂ?
ਆ ਨੋਚ ਜੀ ਅਸੀਂ ਥੋੜੀ ਲੈ ਕੇ ਜਾ ਰਹੇ ਹਾਂ ਅੱਗੇ।
ਕੌਣ ਲੈ ਕੇ ਜਾ ਰਿਹਾ? ਤਾਂ ਲੋਕ ਲੈ ਕੇ ਜਾ ਰਹੇ ਆ।
ਨਹੀਂ ਨਹੀਂ, ਮਹਿਕਮੇ ਦੇ ਮੁਲਾਜ਼ਮ ਉਹ
ਕਿਹੜਾ ਮਹਿਕਮੇ ਦਾ ਮੁਲਾਜ਼ਮ ਆ ਦੱਸੋ? ਇੱਕ ਵੀ ਬੰਦਾ ਉੱਥੋਂ ਮੈਨੂੰ ਮੁਲਾਜ਼ਮ ਦੱਸ ਦਿਓ।
ਸਾਰੇ ਲੱਗੇ ਹੋਏ ਜੀ।
ਨਹੀਂ, ਦੱਸੋ ਕਿਹੜਾ ਮੁਲਾਜ਼ਮ ਆ?
ਨਹੀਂ ਨਹੀਂ,
ਹਾਂ,
ਦਸ ਬੰਦੇ ਮੁਲਾਜ਼ਮ ਕੱਢ ਦੇਣ।
ਦੱਸ ਕਾਂ ਜੀ।
ਸਾਰੀ ਨੌਜਵਾਨ ਪੀੜ੍ਹੀ ਲੱਗੀ ਹੈ।
ਉਹ ਬੱਚੇ ਲੱਗੇ ਨੇ ਜਨਾਬ, ਬੱਚੇ। ਤੁਸੀਂ ਇੱਕ ਮਿੰਟ, ਤੁਸੀਂ ਜੇਈ ਹੋ ਕਿ ਐਸਡੀਓ?
ਮੈਂ ਜਾਈ ਹਾਂ ਜੀ, ਐਸ ਡੀ ਓ ਸਾਹਿਬ
ਜੇ ਕਿੱਥੇ ਐਸਡੀਓ? ਦੇਖੋ ਨਾ, ਸਾਡੀ ਫੌਜ ਲੱਗੀ ਆ, ਆਮ ਲੋਕ ਲੱਗੇ, ਤੁਸੀਂ ਕਹਿੰਦੇ ਸਾਡੇ ਬੰਦੇ ਲੱਗੇ ਆ, ਅਸੀਂ ਨੋਚ ਬਣਾ ਰਹੇ ਆ। ਤੁਸੀਂ ਫ੍ਰੀ ਦਾ ਕ੍ਰੈਡਿਟ ਕਿਉਂ ਲੈ ਰਹੇ ਹੋ?
ਸਰ, ਉਹ ਇੱਕ ਮੀਡੀਆ ਵਾਲੇ ਸਾਨੂੰ
ਠੀਕ ਹੈ ਨਾ? ਜੇ ਤੁਸੀਂ ਨਹੀਂ ਕੰਮ ਕਰ ਰਹੇ, ਤੁਸੀਂ ਕਹਿ ਦਿਓ ਆਮ ਲੋਕ ਕੰਮ ਕਰ ਰਹੇ, ਤੁਸੀਂ ਫ੍ਰੀ ਦਾ ਕ੍ਰੈਡਿਟ ਤੁਹਾਡਾ ਬੰਦਾ ਕਿਹੜਾ ਦਿਹਾੜੀ ਦੇ ਰਹੇ ਹੋ? ਕੌਣ ਕਿਹਨੂੰ ਕੌਣ ਦਿਹਾੜੀ ਆ? ਆ ਆ ਬੰਦੇ ਤੁਹਾਡੇ ਆ ਜੀ?
ਸਾਰੇ ਆ ਉਹ ਸਾਹਮਣੇ ਆ।
ਕਿੱਥੇ? ਹਾਂਜੀ ਬਿਲਕੁਲ, ਹਾਂਜੀ।
ਸੇਵਾ ਵਾਲੇ ਜੀ ਅਸੀਂ।
ਉਹ ਕਹਿੰਦੇ ਅਸੀਂ ਤੇ ਦਿਹਾੜੀ ਦੇ ਰਹੇ ਹਾਂ।
ਨਹੀਂ ਨਹੀਂ, ਕਿਹੜਾ ਕਿਹੜਾ ਤੁਹਾਨੂੰ ਦਿਹਾੜੀ ਦੇ ਦੇਵੇ? ਦਿਹਾੜੀ ਤੁਹਾਨੂੰ ਕਿਹੜਾ ਦਿੰਦਾ?
ਸੇਵਾ ਤੇ ਆ, ਸੇਵਾ ਦੇ ਬੰਦਾ ਕੋਈ ਨਹੀਂ ਹੈਗਾ।
ਚੀਕ ਚੀਕ ਕੇ ਲੋਕ ਕਹਿ ਰਹੇ ਕਿ ਅਸੀਂ ਸੇਵਾ ਤੇ ਆ, ਮਹਿਕਮਾ ਕਹਿੰਦਾ ਅਸੀਂ ਬੰਦੇ ਲਾਏ। ਤੁਸੀਂ ਦੱਸ ਲਾਏ ਆ?
ਨਹੀਂ, ਬਿਲਕੁਲ ਨਹੀਂ ਲਾਈ।
ਫਿਰ ਤੁਸੀਂ ਉਹੀ ਤਾਂ ਹੀ ਪੁੱਛ ਰਹੇ ਆ।
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਸਿਰਫ ਪੰਜਾਹ ਬੰਦੇ ਲਾਏ ਆ, ਬਾਕੀ ਸਾਡੇ ਸਾਰੇ ਬੰਦੇ ਆ।
ਆਰੀਆਂ ਨੇ ਸਾਰੇ ਕੰਮ ਹੋ ਰਹੇ ਆ। ਸ਼ਹਿਰਾਂ 'ਚੋਂ ਲੋਕ ਨਿਕਲ ਕੇ ਆਪਦੀਆਂ ਦੁਕਾਨਾਂ ਬੰਦ ਕਰਕੇ ਆ ਗਏ ਆ, ਕਿਉਂਕਿ ਅੱਜ ਐਤਵਾਰ ਆ, ਛੋਟੇ ਬੱਚੇ ਲੱਗੇ ਨੇ, ਪਿੰਡਾਂ ਦੇ ਲੋਕ ਆ ਗਏ ਨੇ, ਸ਼ਹਿਰਾਂ ਦੇ ਲੋਕ ਵੀ ਆ ਗਏ ਐਤਵਾਰ ਕਰਕੇ। ਪਰ ਪ੍ਰਸ਼ਾਸਨ ਦਾ ਅਧਿਕਾਰੀ ਸਾਨੂੰ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਮਿਲਿਆ। ਹੁਣ ਮਿਲੇ ਸੀ, ਪਰ ਉਹ ਵੀ ਪਤਾ ਨਹੀਂ ਲੱਗਦਾ ਕਿੱਧਰ ਚਲੇ ਗਏ। ਇੱਧਰ ਨੂੰ ਭੱਜ ਕੇ ਆ ਗਏ ਸੀ, ਲੱਭਦੇ ਆ, ਕਹਿੰਦੇ ਕੋਈ ਐਸਡੀਓ ਤਾਂ ਆਏ ਨੇ, ਜੇ ਸਾਡੇ ਸਾਹਮਣੇ ਆ ਗਏ ਤਾਂ। ਫੋਨ ਲਾ ਕੇ ਅੱਗੇ ਨੂੰ ਭੱਜੀ ਜਾਂਦੇ। ਅਸੀਂ ਜਵਾਬ ਇਹੀ ਮੰਗਣਾ ਕਿ ਭਾਈ ਤੁਸੀਂ ਕਿੰਨੇ ਬੰਦੇ ਲਾਏ ਇੱਥੇ? ਆ ਗਏ ਜੀ। ਹਾਂਜੀ ਸਰ, ਲੱਭਿਆ ਕੋਈ ਬੰਦਾ?
ਐਸ ਡੀ ਓ ਸਾਹਿਬ, ਐਸ ਡੀ ਓ ਸਾਹਿਬ ਆ ਰਹੇ ਜੀ।
ਪਿੱਛੇ ਨੇ ਕਿਤੇ ਕਿ ਤੁਰ ਕੇ ਆਉਂਦੇ?
ਹਾਂ, ਉਹ ਐਕਸ਼ਨ ਸਾਹਿਬ ਦੇ ਐਸ ਡੀ ਓ ਉੱਥੇ ਬੈਠੇ ਨੇ।
ਬੈਠੇ ਨੇ।
ਹਾਂਜੀ।
ਇਹ ਪਿੱਛੇ ਬੈਠੇ ਨੇ, ਅੱਗੇ ਲੋਕ ਕੰਮ ਕਰਦੇ ਪਏ ਯਾਰ, ਇਹਨਾਂ ਨੂੰ ਹੌਸਲਾ ਅਫਜ਼ਾਈ ਤਾਂ ਕਰ ਦਿਓ।
ਨਹੀਂ ਨਹੀਂ, ਕਰ ਹੀ ਰਹੇ ਜੀ ਸਾਰੇ ਕੰਮ ਲੱਗੇ, ਲੇਬਰ ਵੀ ਲੱਗੀ ਹੋਈ, ਸੱਠ ਸੱਤਰ ਬੰਦੇ ਲੱਗੇ ਹੋਏ ਸਾਡੇ ਕੰਮ।
ਸਾਰੇ ਤਾਂ ਰੌਲਾ ਪਾ ਕੇ ਕਹਿ ਰਹੇ ਆ ਕਿ ਇੱਥੇ ਕੋਈ ਵੀ ਨਹੀਂ ਲੱਗਾ, ਤੁਸੀਂ ਕਹਿ ਰਹੇ ਹੋ ਸੱਠ ਸੱਤਰ ਬੰਦੇ ਲੱਗੇ। ਜੇ ਕੋਈ ਲੱਗਾ ਤਾਂ ਕਹਿ ਦੇ ਭਾਈ, ਜੇ ਕੋਈ ਇੱਥੇ ਤਨਖਾਹ ਲੈ ਰਿਹਾ ਤਾਂ ਇੱਥੇ ਜੇ ਕੋਈ ਇਹਨਾਂ ਨੇ ਦਿਹਾੜੀ ਲੈਣੀ ਸਾਨੂੰ ਦੱਸ ਦੇਵੇ ਵੀ ਅਸੀਂ ਮਹਿਕਮੇ ਤੋਂ ਦਿਹਾੜੀ ਵਾਲੇ ਬੰਦੇ ਲੱਗੇ ਆ। ਸਾਨੂੰ ਤਾਂ ਕੋਈ ਦਿਸਦਾ ਨਹੀਂਗਾ। ਆ ਸਾਰੀ ਸੰਗਤ ਲੱਗੀ ਐ, ਇਸ ਪਾਸੇ ਵੀ ਸੰਗਤ ਲੱਗੀ ਆ। ਮਹਿਕਮਾ ਆਪਦੀ ਪਿੱਠ ਆਪੇ ਥਾਪੜੀ ਜਾਂਦਾ। ਹਾਂਜੀ, ਕੀ ਕਹਿ ਰਹੇ ਹੋ ਜੀ ਤੁਸੀਂ, ਦੱਸੋ?
ਮੈਂ ਭਾਈ ਸਾਰੇ ਪਿੰਡਾਂ ਦੀ ਸੰਗਤ ਨਾਲ ਮਿਲ ਕੇ ਕੰਮ ਜੋ ਵੀ ਕਰਦੇ ਪਏ ਨੇ। ਸਵੇਰੇ ਜੋ ਪ- ਪ੍ਰਸ਼ਾਸਨ ਵੀ ਆਇਆ ਸੀ, ਭੁੱਲਰ ਸਾਹਿਬ ਆਏ, ਉਹ ਤੇਲ ਵਾਸਤੇ ਸੇਵਾ ਦੇ ਗਏ ਸੀ।
ਹਾਂ ਹਾਂ, ਅੱਛਾ,
ਤੇ ਬਾਕੀ ਹੋਰ ਵੀ ਮੰਨ ਲਓ ਵੀ ਉਹ ਜੋ ਵੀ ਚੀਜ਼ਾਂ ਦੀ ਲੋੜ ਪਈ ਪਹੁੰਚਾਵਾ। ਉਹ ਨਹੀਂ, ਹੁਣ ਹੁਣ ਚਲੇ ਗਏ।
ਉਹ ਉੱਥੇ ਜਾ ਕਹਿੰਦੇ ਨੋਚਾਂ ਅਸੀਂ ਬਣਾ ਰਹੇ ਹਾਂ।
ਉਹ ਨਹੀਂ, ਹੁਣ ਤਾਂ ਸੇਵਾ ਮੰਨ ਲਓ।
ਇਹ ਸੇਵਾ ਵੱਲੋਂ ਬਣਦੀਆਂ ਪਈਆਂ ਜੀ, ਸੇਵਾ ਵੱਲੋਂ, ਸੇਵਾ ਵੱਲੋਂ
ਹਾਂਜੀ,
ਬਾਕੀ ਟਰੈਕਟਰ ਆਇਆ ਰਿਹਾ, ਸਵੇਰੇ ਆਏ ਰਿਹਾ।
ਲੱਗੀ ਹੈ। ਗੇੜਾ ਮਾਰ ਕੇ ਗਏ ਚਲੇ ਨੇ, ਪਰ ਸੇਵਾ ਵੱਲੋਂ ਇਹ ਸੰਗਤ ਲੱਗੀ ਹੋਈ ਹੈ ਸਾਰੀ।
ਬਿਲਕੁਲ। ਕਿਤੇ ਨਾ ਕਿਤੇ ਲੋਕ ਝੱਕ ਜਾਂਦੇ ਬੋਲਣ ਲੱਗੇ ਕਿ ਸੇਵਾ, ਕੋਈ ਕਹਿੰਦਾ ਸੇਵਾ ਵੱਲੋਂ ਆ, ਕੋਈ ਕਹਿੰਦਾ ਆਇਆ, ਪਰ ਕਿਤੇ ਨਾ ਕਿਤੇ ਲੋਕ ਠੀਕ ਆਏ ਆ ਤੇ ਪਿੱਛੇ ਇੱਕ ਦਫ਼ਤਰ ਆਪਦੀਆਂ ਕਾਰਾਂ 'ਚ ਬੈਠੇ ਆ, ਸੰਗਤ ਦੇ ਵਿੱਚ ਖੜਨਾ ਹੌਸਲਾ ਦੇਣਾ ਉਹਨਾਂ ਨੂੰ। ਬਿਲਕੁਲ ਜੀ, ਭੁੱਲਰ ਸਾਹਿਬ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਆਪਾਂ ਵਿਧਾਇਕ ਬਣਾਇਆ, ਉਹਦਾ ਫਰਜ਼ ਬਣਦਾ ਸੀ ਆਉਣਾ, ਪਰ ਫਿਲਹਾਲ ਸੰਗਤ ਲੱਗੀ ਆ, ਆਪ ਲੱਗੀ ਆ। ਜੇ ਉਹ ਆਏ ਨੇ ਤੇ ਉਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ, ਖਤਰਾ ਆ ਫਿਰੋਜ਼ਪੁਰ ਨੂੰ। ਹਾਂਜੀ ਵੀਰ ਜੀ, ਕਿੰਨੇ ਸਰਕਾਰੀ ਤੌਰ ਤੇ ਲੱਗੇ?
ਨਹੀਂ ਜੀ, ਇਹ ਸੇਵਾ ਜੀ ਸਾਨੂੰ ਬੜੇ ਦਿਨ ਹੋ ਗਏ ਆ। ਜੇ ਸਰਕਾਰੀ ਹੁੰਦਾ ਕੰਮ ਤੇ ਉਦੋਂ ਦਾ ਜਦੋਂ ਦਾ ਉਹ ਉਥੋਂ ਸਿੱਧਾ ਸੀ, ਹੁਣ ਨੂੰ ਇਹ ਪ੍ਰੋਪਰਲੀ ਕੰਪਲੀਟ ਹੋਣਾ ਸੀਗਾ।
ਹਾਂ,
ਇਹ ਸਰਕਾਰੀ ਤਾਂ ਉਹ ਤੇ ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਆਖਿਆ ਸੀਗਾ ਵੀ ਤੁਸੀਂ ਵੱਧ ਤੋਂ ਵੱਧ ਬੰਦੇ ਲਾਓ। ਇਹ ਬੰਦੇ ਪੰਜ ਹੁੰਦੇ ਆ ਤੇ ਸਾਡੀਆਂ ਫੋਟੋ ਖਿੱਚ ਕੇ ਤੇ ਮਹਿਕਮਾ ਆਪ ਕਮਾਈ ਕਰੀ ਜਾਂਦਾ ਜੀ।
ਹੂੰ, ਲਓ ਲਓ ਸੁਣ ਲਓ, ਇਹ ਅਸੀਂ ਨਹੀਂ ਬੋਲਦੇ, ਲੋਕ ਬੋਲਦੇ ਆ। ਇਹ ਲੋਕਾਂ ਦੀ ਆਵਾਜ਼ ਹੈ ਨਾ, ਵੋਟਾਂ ਪਾਈਆਂ ਯਾਰ, ਇਹ ਡੁੱਬ ਜਾਣਾ ਆ ਫਿਰੋਜ਼ਪੁਰ ਆ। ਦੇਖੋ ਤੁਸੀਂ, ਸੇਵਾ ਵਾਲੀਆਂ ਟੀਮਾਂ ਵੀ ਸਾਡੀਆਂ ਆ ਗਈਆਂ। ਇਹ ਸਾਰਿਆਂ ਨੂੰ ਸਲੂਟ ਆ। ਜਿਹੜਾ ਵੇਖੋ ਇੱਥੇ ਕੰਮ ਕਰਦਾ, ਉਹਨੂੰ ਭੁੱਖ ਵੀ ਲੱਗਣੀ ਆ, ਉਹਨੂੰ ਪਿਆਸ ਵੀ ਲੱਗਣੀ ਆ। ਸੋ ਬੱਚੇ, ਨਿੱਕੇ ਨਿੱਕੇ ਬੱਚੇ ਲੱਗੇ ਆ, ਐਤਵਾਰ ਦਾ ਦਿਨ ਆ, ਛੋਟੇ ਛੋਟੇ ਬੱਚੇ ਲੱਗੇ ਆ।
ਨਹੀਂ ਜੀ, ਅਸਲ ਸੇਵਾਦਾਰ ਹੀ ਲੱਗੇ ਨੇ।
ਉਹ ਤਾਂ ਕਹਿੰਦੇ ਆ ਨੋਚਾਂ ਅਸੀਂ ਬਣਾ ਰਹੇ ਹਾਂ ਥੱਲੇ।
ਨਹੀਂ, ਵਿੱਚੇ ਸੇਵਾਦਾਰ ਲੱਗੇ ਨੇ।
ਬੰਦੇ ਲਗਾ ਦਿੰਦੇ, ਕੋਈ ਬੰਦਾ ਨਹੀਂ ਲੱਗਾ। ਪੰਦਰਾਂ ਬੰਦੇ ਇਹਨਾਂ ਦੇ ਦਿਹਾੜੀਦਾਰ ਹੋਣਗੇ ਮੈਨੂੰ ਹਿਸਾਬ ਨਾਲ।
ਹਾਂਜੀ ਹਾਂਜੀ,
ਪੰਜਾਹ ਪੰਜਾਹ ਇਹਨਾਂ ਨੇ ਬੰਦੇ ਲਗਾਏ, ਪੰਦਰਾਂ ਬੰਦੇ ਸਿਰਫ ਇਹਨਾਂ ਦਿਹਾੜੀਦਾਰ ਲਾਉਣਗੇ, ਬਾਕੀ ਸਭ ਸੇਵਾਦਾਰ ਹੀ ਹੈ।
ਅੱਛਾ,
ਸਾਨੂੰ ਵੀ ਅੱਜ ਇਹੀ ਪਤਾ ਲੱਗਾ ਭਾਜੀ, ਅਸੀਂ ਏਕ ਪ੍ਰਯਾਸ ਟੀਮ ਦੇ ਸਦੱਸਿਆ ਹਾਂ ਫਿਰੋਜ਼ਪੁਰ ਸ਼ਹਿਰ ਤੋਂ।
ਲਓ ਜੀ, ਫਿਰ ਫਿਰ ਜੀ ਜੀ ਜੀ,
ਸਾਨੂੰ ਪਤਾ ਲੱਗਾ ਸੀ ਕਿ ਇੱਥੇ ਪਿੰਡ ਦੀਆਂ ਸੰਗਤਾਂ ਬੰਦ ਨੂੰ ਪੱਕਾ ਕਰਨ ਦਾ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਪੀਣ ਦੇ ਪਾਣੀ ਵਾਸਤੇ, ਖਾਣ ਵਾਸਤੇ ਜ਼ਰੂਰਤ ਹੈ।
ਹੂੰ, ਹਾਂ
ਸਵੇਰ ਦੀ ਬਾਰਿਸ਼ ਵੀ ਸ਼ਹਿਰ ਪੈ ਰਹੀ ਹੈ।
ਹਾਂ,
ਅਸੀਂ ਟੀਮ ਵਾਲੇ ਇਕੱਠੇ ਹੋਏ ਹਾਂ ਸਾਰੇ, ਅਸੀਂ ਇੱਥੇ ਪਾਣੀ ਤੇ ਨਾਲ ਖਾਣ ਦਾ ਸਮਾਨ ਲੈ ਕੇ ਆਏ ਹਾਂ। ਕਾਰਾਂ ਸਾਡੀਆਂ ਪਿੱਛੇ ਖੜੀਆਂ, ਇੰਨੀ ਨਹੀਂ ਦਲਦਲ ਹੈ ਤੇ ਬੜੀ ਮੁਸ਼ਕਲ ਇੱਥੇ ਪਹੁੰਚੇ, ਕਾਫੀ ਰਸਤ ਪਿੱਛੇ ਹੀ ਸਾਡੀ ਰਹਿ ਚੁੱਕੀ ਹੈ।
ਬਿਲਕੁਲ ਬਿਲਕੁਲ, ਸਾਰੇ ਤੁਸੀਂ ਬਿਲਕੁਲ, ਬਹੁਤ ਤੁਹਾਡਾ ਤੁਹਾਡਾ ਧੰਨਵਾਦ ਆ, ਤੁਸੀਂ ਇੱਥੇ ਆਏ ਹੋ, ਖੋਬੇ ਚੋਂ ਆਏ ਹੋ, ਸ਼ਹਿਰ ਚੋਂ ਨਿਕਲ ਕੇ। ਉਹ ਜਿਹੜੇ ਮੁੰਡੇ ਲੱਗੇ ਨਾ ਸਾਹਮਣੇ, ਇੱਥੋਂ ਕੈਮਰਾ ਮਾਰ ਕੇ ਦਿਖਾਓ ਜਨਾਬ, ਐਨ ਜੀ ਓ ਵਾਲੇ ਸੁਣਿਓ, ਉਹ ਜਿਹੜੇ ਮੁੰਡੇ ਲੱਗੇ ਨਾ, ਉਹਨਾਂ ਮੁੰਡਿਆਂ ਦੇ ਨਾਲ ਜਿਹੜਾ ਪਾਣੀ ਹੈ ਨਾ ਥੱਲੇ, ਉਹ ਪੰਜਾਹ ਫੁੱਟ ਡੂੰਘਾ ਹੈ। ਇਹ ਸ਼ਾਇਦ ਨਾ ਪਤਾ ਹੋਵੇ।
ਵਾਹ, ਬਿਲਕੁਲ ਜੀ, ਬਿਲਕੁਲ।
ਉਹ ਵੇਖੋ ਮੌਤ ਦੇ ਉੱਤੇ ਖੜ ਕੇ ਫਿਰੋਜ਼ਪੁਰ ਨੂੰ ਬਚਾਉਣ ਦੀ ਬਚਾਉਣ ਦੀ ਇੱਕ ਮਿੰਟ ਜੀ, ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ ਸਰਟੀਫਿਕੇਟ ਕੋਈ ਹੋਰ ਲੈ ਜਾਂਦਾ।
ਅਸੀਂ ਤਾਂ ਪਹਿਲਾਂ ਹੀ
ਦਿਖਾਓ ਉਹਨਾਂ ਨੂੰ ਕਿ ਇਹ ਆਮ ਲੋਕ ਨੇ ਜਿਹੜੇ ਕੰਮ ਕਰਦੇ ਨੇ, ਇਹ ਆਮ ਲੋਕ ਨੇ ਜਿਨ੍ਹਾਂ ਨੂੰ ਚਾਹੀਦਾ ਪੰਦਰਾਂ ਅਗਸਤ ਛੱਬੀ ਜਨਵਰੀ ਤੇ ਸਨਮਾਨ ਕਰਨਾ, ਪਰ ਇਹ ਕਿੱਥੋਂ ਸਨਮਾਨ ਹੋਣਗੇ? ਇਹ ਤਾਂ ਅਨਪੜ੍ਹ ਨੇ, ਇਹਨਾਂ ਕੋਲੋਂ ਤਾਂ ਮੁਸ਼ਕ ਆਉਂਦਾ। ਪਰ ਜਿਹੜੇ ਇੰਜੀਨੀਅਰ ਅਸੀਂ ਰੱਖੇ ਆ, ਉਹ ਇੰਜੀਨੀਅਰਾਂ ਨੂੰ ਅਸੀਂ ਲੱਖਾਂ ਲੱਖਾਂ ਤਨਖਾਹ ਦਿੰਦੇ ਆ। ਅੱਜ ਅੱਜ ਕੋਈ ਟੈਕਨੀਕਲ ਬੰਦਾ ਇੱਥੇ ਕਿਉਂ ਨਹੀਂ? ਅੱਜ ਉਹ ਅਨਪੜ੍ਹ ਖੜੇ ਆ। ਅਨਪੜ੍ਹ ਚੰਗੇ ਕਿ ਪੜ੍ਹੇ ਲਿਖੇ ਚੰਗੇ ਆ?
ਭਾਜੀ ਅਨਪੜ੍ਹ ਹੀ ਚੰਗੇ ਆ ਜਿਹੜੇ ਸਾਡੇ ਸ਼ਹਿਰ ਨੂੰ ਬਚਾ ਰਹੇ ਆ।
ਇੰਨੇ ਲੱਖਾਂ ਜ਼ਿੰਦਗੀਆਂ ਬਚਾਉਣ ਵਾਸਤੇ ਅਗਲੇ ਕੰਮ ਕਰ ਰਹੇ ਆ, ਬਿਨਾਂ ਦਿਹਾੜੀ ਤੋਂ ਭੁੱਖੇ ਭਾਣੇ ਲੱਗੇ ਹੋਏ ਆ।
ਹੂੰ
ਮੈਂ ਤਾਂ ਪਹਿਲਾਂ ਆਂਦੇ ਹੀ ਇਹਨਾਂ ਸਾਰਿਆਂ ਨੂੰ ਸਲੂਟ ਕੀਤਾ, ਇਹਨਾਂ ਦੇ ਚਰਨਾਂ 'ਚ ਸਾਡਾ ਪ੍ਰਣਾਮ ਹੈ ਜਿਹੜਾ ਆਪਣਾ ਸਮਾਂ ਇੱਥੇ ਦੇ ਰਿਹਾ।
ਹੂੰ
ਪ੍ਰਸ਼ਾਸਨ ਸਾਨੂੰ ਨਹੀਂ ਕਿਤੇ ਵੇਖ ਰਿਹਾ, ਇੰਡੀਅਨ ਆਰਮੀ ਖੜੀ ਹੈ ਤੇ ਸਾਡੇ ਪਿੰਡ ਵਾਲੇ ਖੜੇ ਆ, ਪ੍ਰਸ਼ਾਸਨ ਸਾਨੂੰ ਕੁਝ ਨਹੀਂ ਵੇਖ ਰਿਹਾ।
ਹੂੰ ਪਿੰਡ ਵਾਲੇ ਖੜੇ ਆ।
ਫਿਰੋਜ਼ਪੁਰ ਰੱਬ ਸਹਾਰੇ ਹੈ, ਇਹਨਾਂ ਪਿੰਡਾਂ ਵਾਲਿਆਂ ਦੇ, ਸਾਡੇ ਸਾਥੀਆਂ ਦੇ ਸਹਾਰੇ ਹੈ।
ਆ
ਸਾਡੇ ਕੋਲ ਜੋ ਮਦਦ ਹੋਏਗੀ ਅਸੀਂ ਇਹਨਾਂ ਨਾਲ ਖੜੇ ਹਾਂ। ਰੋਟੀ ਪਾਣੀ ਵਾਸਤੇ ਜਿੰਨੇ ਜੋਗੀ ਏਕ ਪ੍ਰਯਾਸ ਦੀ ਪੂਰੀ ਟੀਮ ਆਪਣੇ ਭਰਾਵਾਂ ਦੇ, ਆਪਣੇ ਇਹ ਪਰਿਵਾਰਾਂ ਦੇ ਨਾਲ ਖੜੀ ਹੈ ਜੀ।
ਬਿਲਕੁਲ, ਬਹੁਤ ਵਧੀਆ ਗੱਲ। ਹੋਰ ਦੱਸਦੇ ਆ ਤੁਹਾਨੂੰ, ਆ ਜਿਹੜਾ ਝੋਨਾ ਹੈ ਨਾ, ਇਹ ਉਹ ਸਾਹਮਣੇ ਜਿਹੜੀ ਨੋਚ ਆ ਉੱਥੋਂ ਸਿੱਧਾ ਸੀ ਤੇ ਹੁਣ ਇੱਥੋਂ ਪੰਜਾਹ ਫੁੱਟ ਡੂੰਘਾ ਦਰਿਆ ਇਹਨੂੰ ਘੱਟ ਤੋਂ ਘੱਟ ਤਿੰਨ ਚਾਰ ਕਿੱਲੇ ਥਾਂ ਖਾ ਗਿਆ ਖਾ ਗਿਆ।
ਜੀ ਬਿਲਕੁਲ
ਹੁਣ ਆਹ ਕਿੰਨਾ ਕੁ ਤਾਂ ਜੇ ਟਾਈਮ ਲੱਗੂ ਇਹਨੂੰ? ਅੱਜ ਰਾਤ ਤੱਕ ਜੇ ਅਣਗਹਿਲੀ ਪ੍ਰਸ਼ਾਸਨ ਨੇ ਕਰਤੀ ਤੇ ਬੰਨ ਦੇ ਨਾਲ ਢਾਹ ਲੱਗ ਜਾਣੀ ਹੈ।
ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਪ੍ਰਸ਼ਾਸਨ ਸੋ ਰਿਹਾ ਜੀ ਇਸ ਸਮੇਂ, ਇਹ ਸਮਾਜ ਜਾਗ ਰਿਹਾ ਤਾਂ ਅਸੀਂ ਲੋਕ ਸੁਰੱਖਿਅਤ ਹਾਂ।
ਹੂੰ ਹੂੰ ਹਾਂ
ਜੇ ਕਹਿੰਦੇ ਆ ਨਾ ਕਿ ਬਾਰਡਰ ਤੇ ਆਰਮੀ ਮੁਸਤੈਦ ਹੈ ਤੇ ਅਸੀਂ ਸੇਫ ਹਾਂ, ਇੱਥੇ ਸਾਡੇ ਆ ਪੇਂਡੂ ਭਰਾ ਇਹ ਮੁਸਤੈਦ ਨੇ ਤੇ ਅਸੀਂ ਸ਼ਹਿਰ ਦੇ ਵਿੱਚ ਚੈਨ ਦੀ ਨੀਂਦ ਸੋ ਰਹੇ ਹਾਂ।
ਹੂੰ ਬਿਲਕੁਲ
ਆਪਾਂ ਵੇਖ ਵੀ ਸਕਦੇ ਹਾਂ ਸਾਰੇ ਬਿਨਾਂ ਦਿਹਾੜੀ ਤੋਂ ਕੰਮ ਕਰ ਰਹੇ ਆ।
ਬਿਲਕੁਲ ਹਾਂ,
ਜਿਵੇਂ ਕਿ ਇਹ ਦੱਸ ਰਿਹਾ ਕਿ ਪੰਜਾਹ ਪੰਜਾਹ ਬੰਦੇ ਲਿਖਾਏ ਜਾ ਰਹੇ ਆ, ਪਰ ਦਿਹਾੜੀ ਵਾਲੇ ਪੰਦਰਾਂ ਹੀ ਆ, ਬਾਕੀ ਸਭ ਸੇਵਾ ਕਰ ਰਹੇ ਆ।
ਇੱਥੇ ਹਾਂ
ਤਾਂ ਇਹਨਾਂ ਦੇ ਦਿਲ ਦੇ ਵਿੱਚ ਸਾਡੇ ਸ਼ਹਿਰ ਪ੍ਰਤੀ, ਆਪਣੇ ਸਮਾਜ ਪ੍ਰਤੀ ਪਿਆਰ ਹੈ।
ਇਹਨਾਂ ਦੇ ਦਿਲ 'ਚ ਪਿਆਰ ਆ, ਪਰ ਮਹਿਕਮਿਆਂ ਦੇ ਬਿੱਲ 'ਚ ਪਿਆਰ ਹੋਣਾ। ਇਹ ਬਿੱਲ ਪੈਣਗੇ ਵੱਡੇ ਵੱਡੇ, ਇਹ ਮੋਟੇ-ਮੋਟੇ ਬਿੱਲ ਪੈਣਗੇ, ਖਾਣਗੇ, ਪਰ ਉਹ ਜ਼ਹਿਰ ਆਪਦੇ ਬੱਚਿਆਂ ਨੂੰ ਦੇਣਗੇ ਜਿਹੜੇ ਇਹਨਾਂ ਲੋਕਾਂ ਦੀ ਮਿਹਨਤ ਦਾ ਪੈਸਾ ਖਾਣਗੇ। ਖੂਨ ਪਸੀਨੇ ਦੀ ਕਮਾਈ ਆ, ਉੱਤੋਂ ਮੀਂਹ ਪੈ ਰਿਹਾ, ਬੱਲੀਆਂ ਗਿੱਲੀਆਂ ਹੋ ਰਹੀਆਂ, ਤੋੜੇ ਗਿੱਲੇ ਹੋ ਰਹੇ ਆ। ਤਾਂ ਇਹ ਜਿਹੜੇ ਪੇਂਡੂ ਨੌਜਵਾਨ ਕੰਮ ਕਰਦੇ ਆ, ਜੇ ਇਹ ਨਜਾਇਜ਼ ਬਿੱਲ ਪਏ ਤਾਂ ਪ੍ਰਮਾਤਮਾ ਦੇਖਦਾ, ਉਹ ਖੂਨ ਪਸੀਨੇ ਦੀ ਕਮਾਈ ਆਪਦੇ ਬੱਚਿਆਂ ਨੂੰ ਦੇਣਗੇ। ਹੁਣ ਇਹਨਾਂ ਨੇ ਖੂਨ ਪਸੀਨੇ ਦੀ ਕਮਾਈ ਦੇਣੀ ਹੈ ਕਿ ਜਾਇਜ਼ ਕੰਮ ਕਰਨੇ ਆ, ਇਹ ਜਾਂ ਤਾਂ ਮਹਿਕਮੇ ਵਾਲੇ ਜਾਣਦੇ ਆ ਜਾਂ ਰੱਬ ਜਾਣਦਾ। ਅੰਕਲ, ਕਿੱਥੋਂ ਆਏ ਤੁਸੀਂ?
ਬੇਟੇ, ਮੇਰਾ ਨਾਮ ਦੇਸ਼ ਤੁਲੀ ਹੈ, ਫਿਰੋਜ਼ਪੁਰ ਸ਼ਹਿਰ ਤੋਂ ਆਏ ਹਾਂ।
ਅੱਛਾ ਜੀ। ਹੂੰ
ਸਾਡੀ ਸ਼ਾਪ ਹੈ ਤੁਲੀ ਬ੍ਰਦਰ, ਹਾਂ ਬਿਲਕੁਲ ਬਿਲਕੁਲ, ਉਹ ਆਪਣੀ।
ਜਿਹੜੀ ਬਾਜ਼ਾਰ ਦੇ ਵਿੱਚ ਆ। ਤੁਸੀਂ ਵੀ ਇੱਥੇ ਆਏ ਹੋ, ਕਿੰਨੀ ਉਮਰ ਹੋ ਗਈ ਹੈ?
ਮੇਰਾ ਅੱਸੀ ਸਾਲ ਹੈ ਜੀ।
ਅੱਸੀ ਸਾਲ ਦੀ ਉਮਰ।
ਹਾਂ ਹਾਂ।
ਕਿਉਂ ਆਏ ਫਿਰ ਅੱਜ? ਕੀ ਕੋਈ ਲੱਗਾ ਡਰ ਲੱਗਾ?
ਬਸ ਜੀ, ਹਾਲਾਤ ਖਬਰਾਂ ਕੋਈ ਐਸੀਆਂ ਦੇਖ ਰਹੇ ਹਾਂ WhatsApp 'ਤੇ, ਲੋਕੀ ਕੋਈ ਫੋਨ ਕਰਕੇ ਸਾਡੇ ਕੋਲ ਵੀ ਪੁੱਛ ਰਹੇ ਨੇ ਹਾਲਾਤ ਕੀ ਨੇ।
ਹੂੰ ਹੂੰ ਹੂੰ
ਪਰ ਸਾਨੂੰ ਮੈਨੂੰ ਹੁਣੇ ਕੋਈ ਡੇਢ ਘੰਟਾ ਪਹਿਲਾਂ ਮੈਸੇਜ ਆਇਆ ਕਿ ਹਬੀਬ ਕੇ ਜਿਹੜਾ ਹੈ ਕਿ ਨਹੀਂ, ਉੱਥੇ ਪਾਣੀ ਬਿਲਕੁਲ ਬੰਦ ਦੇ ਨਾਲ ਲੱਗਿਆ।
ਹੂੰ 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 ਲੱਗ ਗਿਆ ਫਿਰ, ਦੇਖ ਲਿਆ ਤੁਸੀਂ?
ਹਾਂ ਬਿਲਕੁਲ, ਪਾਣੀ ਬਿਲਕੁਲ ਨਾਲ ਲੱਗਾ ਹੋਇਆ।
ਤੁਹਾਨੂੰ ਕਿਸੇ ਨੇ ਦੱਸਿਆ ਕਿ ਪਾਣੀ ਪਹਿਲਾਂ ਪਿਛਾਂ ਸੀ ਕਾਫੀ, ਝੋਨਾ ਦੋ ਤਿੰਨ ਕਿੱਲੇ ਪਿਛਾਂ ਸੀ?
ਹਾਂ ਹਾਂ, ਅੱਜ ਤੋਂ ਕੋਈ ਪੰਦਰਾਂ ਦਿਨ ਪਹਿਲਾਂ ਪਾਣੀ ਪਿੱਛੇ ਸੀ, ਹੁਣ ਪਾਣੀ ਬਿਲਕੁਲ ਨਾਲ ਲੱਗਿਆ।
ਹਾਂਜੀ।
ਜੋ ਹਾਲਾਤ ਚੱਲਦੇ ਪਏ ਨੇ, ਅਗਰ ਹਿਮਾਚਲ 'ਚ ਈਸ਼ਵਰ ਜੈਸੇ ਅਦਾ ਕਰਾਂਗੇ ਕਿ ਹਿਮਾਚਲ ਬਾਰਿਸ਼ ਘੱਟ ਹੋਵੇ ਔਰ ਅਸੀਂ ਲੋਕਾਂ ਦੀ ਸੇਫਟੀ ਰਹੇ।
ਹੂੰ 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 ਤੁਸੀਂ ਅਠਾਸੀ ਵਾਲਾ ਪਾਣੀ ਵੇਖਿਆ?
ਬਿਲਕੁਲ ਦੇਖਿਆ ਜੀ,
ਤੇ ਜੇ ਬੰਨ੍ਹ ਨੂੰ ਨੁਕਸਾਨ ਹੁੰਦਾ ਹੈ ਤਾਂ ਫਿਰੋਜ਼ਪੁਰ ਨੂੰ ਕਿੰਨਾ ਕੁ ਖਤਰਾ ਹੈ?
ਫਿਰੋਜ਼ਪੁਰ ਖਤਰਾ ਹੀ ਖਤਰਾ ਜੀ, ਇਹਦੇ ਕੋਈ ਸ਼ੱਕ ਦੀ ਗੱਲ ਹੀ ਨਹੀਂ।
ਹੂੰ
ਫਿਰੋਜ਼ਪੁਰ ਈਵਨ ਜਿਹੜਾ ਸਰਾਊਂਡਿੰਗ ਏਰੀਆ ਆਸੇ ਪਾਸੇ ਵੀ, ਉੱਥੇ ਵੀ ਪਾਣੀ ਜ਼ਿਆਦਾ ਮਾਰ ਕਰੇਗਾ, ਕਿਉਂਕਿ ਅੱਗੇ ਨਾਲੋਂ ਪਾਣੀ ਦਾ ਬਹਾਵ ਜਿਹੜਾ ਹੈ ਕਿ ਨਹੀਂ, ਲਾ ਅਠਾਸੀ ਨਾਲ ਐਸੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਹੈ, ਤੇਜ਼ ਹੈ ਮੈਂ- ਬਿਲਕੁਲ, ਕੋਈ ਸਾਹਮਣੇ ਨਜ਼ਰ ਆ ਰਹੀ ਹੈ।
ਹੂੰ ਹੂੰ ਤੇਜ਼ ਆ, ਸਪੀਡ ਜ਼ਿਆਦੀ ਹੈ ਇਸ ਵਾਰ। ਹਾਂਜੀ ਹਾਂਜੀ ਹਾਂਜੀ, ਸਪੀਡ ਜ਼ਿਆਦਾ।
ਹਾਂ ਹਾਂ ਹਾਂ
ਤੇ ਅੰਕਲ ਅੰਕਲ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਆਉਂਦੇ, ਕੋਈ ਦੂਜੇ ਨਹੀਂ, ਕੋਈ ਦਿਸਿਆ ਨਹੀਂ ਮੈਨੂੰ।
ਮੇਰੇ ਖਿਆਲ
ਇੱਥੇ ਇੱਕ ਜੇਈ ਆਇਆ, ਮੈਂ ਉਹਦੇ ਲਈ ਕੈਮਰਾ ਕੀਤਾ ਤੇ ਭੱਜ ਗਿਆ। ਇਹ ਕਿੱਡੀ ਕੁ ਅਣਗਹਿਲੀ ਨਹੀਂ ਮੰਨਦੇ ਪ੍ਰਸ਼ਾਸਨ ਦੀ?
ਨਹੀਂ ਜੀ, ਤੁਸੀਂ ਇਹ ਦੇਖੋ, ਇਸ ਵਾਸਤੇ ਘੱਟ ਘੱਟ ਦੋ ਹਜ਼ਾਰ ਆਦਮੀ ਹੋਏਗਾ ਤੇ ਮੇਰੇ ਖਿਆਲ ਗਵਰਨਮੈਂਟ ਦਾ ਆਦਮੀ ਕੋਈ ਨਹੀਂ ਹੈਗਾ।
ਹਾਂ ਹਾਂਜੀ,
ਸਿਰਫ ਲੋਕਾਂ ਜਿਹੜੀ ਐਨ ਜੀ ਓ ਨੇ, ਉਹ ਹੀ ਐਸੇ ਸਾਰੀਆਂ ਕੰਮ ਕਰ ਰਹੀਆਂ।
ਪਿੰਡਾਂ ਵਾਲੇ ਆਮ ਅਨਪੜ੍ਹ ਲੋਕ ਲੱਗੇ ਆ।
ਹਾਂ ਹਾਂ
ਅੰਕਲ ਤੁਸੀਂ, ਮੈਂ ਤੁਹਾਨੂੰ ਤਾਂ ਰੋਕਿਆ, ਤੁਸੀਂ ਵੱਡੇ ਹੋ, ਤੁਸੀਂ ਸਮਾਂ ਦੇਖਿਆ, ਤੁਸੀਂ ਪਿਛਲਾ ਮੌਕਾ ਦੇਖਿਆ। ਉਹ ਦੇਖੋ ਅਨਪੜ੍ਹ ਬੰਦੇ ਵਿਚਾਰੇ ਜਿਹੜੇ ਨੌਜਵਾਨ ਆ ਨਾ, ਉਹ ਲੱਗੇ, ਉੱਥੋਂ ਪੰਜਾਹ ਫੁੱਟ ਡੂੰਘਾ ਪਾਣੀ ਹੈ।
ਮੈਂ ਉਹ- ਮੈਂ ਤਾਂ ਕਹੀ ਮੈਂ ਤਾਂ ਸਭ ਨੂੰ ਦੱਸ ਰਿਹਾ ਕਿ ਇੱਕ ਬੰਦਾ ਨਹੀਂ ਖੜਾ।
ਹਾਂ,
ਜਦੋਂ ਕਿ ਅੱਜ ਦੀ ਡੇਟ 'ਤੇ ਲੋਕੀ ਜਿਹੜੇ ਇੱਥੇ ਜਿਹੜੇ ਇੱਥੇ ਲੋਕੀ ਰਹਿੰਦੇ ਨੇ, ਉਹਨਾਂ ਨੂੰ ਖਾਣ ਪੀਣ ਦਾ ਕਿਸੇ ਨੂੰ ਫਿਕਰ ਕੋਈ ਨਹੀਂ ਹੈਗਾ ਸਿਰਫ।
ਪਰ ਅੰਕਲ ਜੇ ਜੇ ਫਰੈਂਕਲੀ ਤੁਸੀਂ ਮੈਨੂੰ ਇਹ ਗੱਲ ਦੱਸੋ, ਚਲੋ ਉਹ ਤਾਂ ਨਹੀਂ ਖੜੇ, ਮੌਜੂਦਾ ਸਰਕਾਰ ਨੂੰ ਤਾਂ ਸਾਰੇ ਗਾਲਾਂ ਕੱਢਦੇ ਆ, ਲਾਹਨਤਾਂ ਪਾਉਂਦੇ ਆ, ਪਰ ਜਿਹੜੇ ਦੂਜੇ ਨੇ ਉਹ ਵੀ ਕਿਹੜੇ ਖੜੇ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਖਾ ਲਿਆ, ਰੇਤਾ ਖਾ ਲਈ, ਇਹ ਤੋਂ ਬਹੁਤ ਕੁਝ ਕਮਾਈ ਕੀਤੀ, ਉਹ ਕਿਹੜੇ ਆ ਗਏ ਜਿਹੜੇ ਸਾਬਕਾ ਐਮਪੀ ਐਮਐਲਏ?
ਸਾਹਿਬ ਜੀ, ਮੈਂ ਮੈਂ ਉਹ ਗੱਲ ਕਰ ਰਿਹਾ, ਪੈਸੇ ਸਾਰੇ ਗਵਰਨਮੈਂਟ ਖਾ ਗਈ।
ਹਾਂ
ਜਿਹੜੀ ਕਿ ਇੱਥੇ ਪੈਸੇ ਲਾਣੇ ਚਾਹੀਦੇ ਨੇ ਲੋਕਾਂ ਦੀ ਸੇਫਟੀ ਵਾਸਤੇ, ਉਹਦੇ ਵੱਲੋਂ ਸੋਚਦਾ ਕੋਈ ਨਹੀਂ, ਸਿਰਫ ਆਪਣੀ ਜੇਬ ਦੀ ਖਾਤਰ ਸਾਰਾ ਸੋਚਦੇ ਨੇ।
ਹੂੰ ਹੂੰ
ਹਾਲ ਦੀ ਘੜੀ ਜਿਹੜਾ ਆਪਣਾ ਪਾਣੀ ਹ- ਹਰੀਕੇ ਤੋਂ ਡਾਊਨ ਚੱਲ ਰਿਹਾ, ਦੋ ਲੱਖ ਤਰਵੰਜਾ ਹਜ਼ਾਰ ਦੇ ਰਾਊਂਡ ਅਬਾਊਟ ਚੱਲ ਰਿਹਾ।
ਇਹ ਤਾਂ ਪਿਛਲੇ ਮੈਨੂੰ ਲੱਗਦਾ ਪੰਜ ਚਾਰ ਪੰਜ ਦਿਨ ਤੋਂ ਇੰਨਾ ਕੀ ਹੈ।
ਨਹੀਂ ਨਹੀਂ ਜੀ, ਅ, ਜਿਹੜਾ ਪਰਸੋਂ ਅ, ਰਾਤ ਨੂੰ ਪਾਣੀ ਸੀਗਾ ਦੋ ਲੱਖ ਬਾਹਠ ਹਜ਼ਾਰ ਚੌਂਹਠ ਹਜ਼ਾਰ ਦੇ ਰਾਊਂਡ ਅਬਾਊਟ ਸੀ।
ਹਾਂਜੀ,
ਉਨਾ ਹੀ ਪਾਣੀ ਆਪਾਂ ਇੱਥੋਂ ਹੁਸੈਨੀ ਵਾਲਾ ਤੋਂ ਡਾਊਨ ਚੱਲ ਵੀ ਆਪਾਂ ਕੋਈ ਪਾਣੀ ਸਟੋਰ ਨਹੀਂ ਕਰ ਰਹੇ ਸੀਗੇ।
ਅੱਛਾ ਜੀ,
ਦੋ ਦਿਨਾਂ ਤੋਂ ਰਿਡਕਸ਼ਨ ਜ਼ਰੂਰ ਆਈ ਸੀ ਵੀਹ ਹਜ਼ਾਰ ਦੀ, ਪਰ ਆ ਜਿਵੇਂ ਕੱਲ੍ਹ ਦੀ ਬਰਸਾਤ ਪੈ ਪੈਣ ਕਰਕੇ ਕੈਚਮੈਂਟ ਸਤਲੁਜ ਦੇ ਕੈਚਮੈਂਟ ਏਰੀਏ 'ਚ ਉਹਦੇ ਕਰਕੇ ਸੱਤ ਹਜ਼ਾਰ ਪਾਣੀ ਵਧਿਆ, ਕੋਈ ਜ਼ਿਆਦਾ ਨਹੀਂ ਵਧਿਆ ਜੀ ਹਜੇ ਤੱਕ।
ਹਾਂ ਹੂੰ ਅੱਛਾ ਜੀ।
ਵੀ ਦੋ ਲੱਖ ਦੋ ਲੱਖ ਬਵੰਜਾ ਹਜ਼ਾਰ ਪਾਣੀ ਹੁਣ ਹਾਲ ਦੀ ਘੜੀ ਚੱਲ ਰਿਹਾ।
ਉੱਥੇ ਜਦੋਂ ਜਾ ਕੇ ਨਾ ਰਿਹਾ ਅੱਗੇ।
ਸੇਮ ਹੀ ਜਾ ਰਿਹਾ ਜੀ, ਆਪਾਂ ਕੋਈ ਸਟੋਰ ਨਹੀਂ ਕਰ ਰਹੇ ਪਾਣੀ, ਜਿੰਨਾ ਉੱਥੋਂ ਰਿਲੀਜ਼ ਹੋ ਰਿਹਾ ਨਾਲ ਦੀ ਨਾਲ ਇੱਥੋਂ ਉਨਾ ਆਪਾਂ ਛੱਡ ਰਹੇ ਹਾਂ।
ਅੱਛਾ ਜੀ। ਹੁਣ ਸਰ ਜਿਵੇਂ ਹੁਣ ਇੱਥੋਂ ਘੁੰਮ ਕੇ ਪਾਣੀ ਜਿਹੜਾ ਉਹਨੂੰ ਕੱਟ ਮਾਰ ਰਿਹਾ ਜ਼ਮੀਨ ਨੂੰ, ਤੇ ਉਹਨੇ ਤਿੰਨ ਚਾਰ ਕਿੱਲੇ ਤਾਂ ਰੋੜ ਲਈ ਪਿਛਲੇ ਕਈ ਦਿਨਾਂ ਤੋਂ, ਹੁਣ ਆਹ ਸਥਿਤੀ ਉਹਦੇ ਲਾਗੇ ਆ ਗਈ ਬੰਨ ਦੇ।
ਹਾਂਜੀ।
ਇਹੋ ਜਿਹੀ ਸਟੇਜ ਦੇ ਵਿੱਚ ਕੀ ਕਰਨਾ ਚਾਹੀਦਾ ਮਹਿਕਮੇ ਨੂੰ? ਤੁਸੀਂ ਲੋਕਾਂ ਤੇ ਸਾਰਾ ਸੁੱਟਿਆ ਹੋਇਆ।
ਨਹੀਂ ਜੀ, ਆਪਣੀ ਲੇਬਰ ਲੱਗੀ ਹੋਈ, ਸੱਤਰ ਅੱਸੀ ਬੰਦਾ ਲੱਗਿਆ ਹੋਇਆ ਜੀ। ਇੱਕ ਮਿੰਟ, ਮੈਂ ਮੈਂ let me ਸੇ ਠੀਕ ਹੈ ਜੀ।
ਹਾਂਜੀ ਹਾਂ, ਨਹੀਂ ਕੋਈ ਗੱਲ।
ਅਤੇ ਆਪਾਂ ਸੀਮੈਂਟ ਦੇ ਗੱਟੇ ਵੀ ਦੇ ਰਹੇ ਹਾਂ ਜੀ, ਮਿੱਟੀ ਵੀ ਚੱਲ ਰਹੀ ਹੈ ਜੀ।
ਹੂੰ
ਜੋ ਵੀ ਆਪਾਂ ਨੂੰ ਪਿੰਡ ਵਾਲਿਆਂ ਨੇ ਡਿਮਾਂਡ ਕੀਤੀ ਹੈ ਜੀ, ਫੋਰ ਐਗਜ਼ਾਮਪਲ ਇਹਨਾਂ ਨੇ ਕਿਹਾ ਵੀ ਸਾਨੂੰ ਡੀਜ਼ਲ ਦਿਓ, ਡੀਜ਼ਲ ਦਾ ਵੀ ਇੱਕ ਇੱਕ ਇਹਨਾਂ ਨੇ ਦੇ ਤਾ ਵੀ ਚਲੋ ਆਪਣਾ ਕੰਮ ਨਹੀਂ ਰੁਕਣਾ ਚਾਹੀਦਾ ਹਾਲ ਦੀ ਘੜੀ।
ਹੂੰ ਹੂੰ
ਅਤੇ ਜੇ ਕੋਈ ਹੋਰ ਵੀ ਕੋਈ ਡਿਮਾਂਡ ਕਰ ਰਹੇ ਤਾਂ ਆਪਾਂ ਨਾਲ ਦੇ ਨਾਲ ਪੂਰੀ। ਇਹਨਾਂ ਨੇ ਕਿਹਾ ਬਿਜਲੀ, ਆਹ ਬਿਜਲੀ ਦੀ ਤਾਰ ਵੀ ਆਪਾਂ ਪਵਾਤੀ ਵੀ ਰਾਤ ਨੂੰ ਜੇ ਇਹਨਾਂ ਨੇ ਕੰਮ ਕਰਨਾ ਉਹ ਉਹ ਵੀ ਕਰ ਸਕਦੇ ਆ ਜੀ।
ਹੂੰ ਹੂੰ ਕਰਨਾ ਰਾਤ ਨੂੰ। ਹੂੰ
ਤੀਹ ਹਜ਼ਾਰ ਗੱਟਾ ਆਪਣੇ ਕੋਲ ਖਾਲੀ ਇੱਥੇ ਪਿਆ, ਪੰਜਾਹ ਹਜ਼ਾਰ ਔਨ the ਵੇ ਹੈ, ਉਹ ਵੀ ਰਾਤ ਤੱਕ ਇੱਥੇ ਪਹੁੰਚੂਗਾ।
ਹੂੰ ਅੱਛਾ ਜੀ।
ਟੋਟਲ ਅੱਸੀ ਹਜ਼ਾਰ ਗੱਟਾ ਆਪਣੇ ਕੋਲ ਐਟ ਪ੍ਰੈਜ਼ੈਂਟ ਇੱਥੇ ਪ੍ਰੈਜ਼ੈਂਟ ਹੋਊਗਾ।
ਜਿੰਨੀ ਘੁੰਮਣ ਘੇਰੀ ਦਰਿਆ ਉੱਥੇ ਪਾ ਰਿਹਾ, ਜਿੱਥੇ ਹੁਣ ਲੱਗੇ ਹੋਏ ਆ ਉੱਥੇ, ਦੋ ਤਿੰਨ ਮੇਰੇ ਸਵਾਲ ਉੱਥੇ ਹੋਣਗੇ।
ਹਾਂਜੀ ਹਾਂਜੀ
ਪਹਿਲੇ ਤਾਂ ਕਿ ਉਨੀ ਘੁੰਮਣ ਘੇਰੀ 'ਚ ਕੀ ਰੋਕ ਪਾਵਾਂਗੇ ਆਪਾਂ?
ਹਾਂਜੀ, ਬਿਲਕੁਲ ਰੋਕ ਪਾਵਾਂਗੇ ਜੀ। ਘੁੰਮਣ ਘੇਰੀ ਨੂੰ ਆਪਾਂ ਉਹਨਾਂ ਦੂਰ ਕਰ ਦਾਂਗੇ ਜੀ, ਗੱਟੇ ਲਾ ਲਾ ਕੇ ਕਰੇਟ ਬੰਨ੍ਹ ਕੇ ਸੁੱਟ ਰਹੇ ਨਾ ਸਿੰਘ।
ਕਰੇਟ ਤਾਂ ਉਵੇਂ ਦਾ ਉਵੇਂ ਨਾਲ ਅੱਗਾਂ ਰੁੜ ਜਾਂਦਾ।
ਨਹੀਂ ਨਹੀਂ ਜੀ ਨਹੀਂ, ਕਰੇਟ ਦਾ weight ਬਹੁਤ ਹੁੰਦਾ ਜੀ। ਇੱਕ ਕਰੇਟ ਦੇ ਵਿੱਚ ਤਕਰੀਬਨ ਤਕਰੀਬਨ ਛਿਆਨਵੇਂ ਬੈਗ ਈਸੀ ਬੈਗਸ ਆ ਜਾਂਦੇ ਜੀ।
ਹੂੰ ਹੂੰ ਹੂੰ
ਉਹ ਜਦੋਂ ਆਪਾਂ ਸੁੱਟਦੇ ਹਾਂ, ਉਹ ਜਿੰਨੀ ਘੁੰਮਣ ਘੇਰੀ ਦਾ ਸਰਕਲ ਹੁੰਦਾ ਉਹ ਉਨਾ ਦੂਰ ਹੋ ਜਾਂਦਾ ਜੀ।
ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲਾ ਗੱਟਿਆਂ ਤੇ ਆਪਾਂ ਰਹਿਣਾ ਕਿ ਜਾਂ ਹੋਰ ਕੋਈ ਨਵਾਂ ਵੀ ਕਰ ਰਹੇ ਹਾਂ?
ਹਾਂਜੀ, ਜਦੋਂ ਫਲੱਡ ਸੀਜ਼ਨ ਖਤਮ ਹੋਊਗਾ ਜੀ, ਇੱਥੇ ਇਹਦੇ 'ਚ ਪ੍ਰਪੋਜ਼ਲ ਹੈਗੀ ਹੈ ਜੀ, ਇੱਥੇ ਆਪਾਂ ਪ੍ਰੋਪਰ ਸਟੱਡ ਬਣਾ ਕੇ ਅਤੇ ਪੱਥਰਾਂ ਦੀ ਨੋਚ ਬਣਾਵਾਂਗੇ ਜੀ ਅੱਗੇ।
ਅੱਛਾ,
ਉਹ ਪ੍ਰਪੋਜ਼ਲ ਆਲਰੇਡੀ ਗਈ ਹੋਈ ਹੈ ਜੀ, ਪਰ ਉਹ ਫਲੱਡ ਕਰਕੇ ਹੁਣ ਹਾਲ ਦੀ ਘੜੀ ਨਹੀਂ ਹੋ ਸਕਦੀ।
ਗਈ ਹੋਈ।
ਪਰ ਹੁਣ ਹਾਲ ਦੀ ਘੜੀ ਜੋ ਹੈ ਵੀ ਆਪਾਂ ਟੈਂਪਰੇਰੀ ਜਿਹੜਾ ਆਪਾਂ ਕਰ ਰਹੇ ਹਾਂ ਜੀ, ਉਹ ਵੀ ਇੱਕ ਬਹੁਤ ਵਧੀਆ ਤਰੀਕਾ ਇਸ ਚੀਜ਼ ਨੂੰ ਸੇਵ ਕਰਨ ਦਾ।
ਹਾਂ, ਉਹ ਤਾਂ ਹੈ। ਇੱਕ ਜੀ ਇੱਕ ਲਾਸਟ ਸਵਾਲ ਆ ਮੇਰਾ, ਜਿਹੜੇ ਬੰਦੇ ਉੱਤੇ ਤੁਹਾਡੇ ਤੁਸੀਂ ਕਹਿੰਦੇ ਹੋ ਸਾਡੇ ਆ, ਉਹ ਕਹਿੰਦੇ ਵੀ ਅਸੀਂ ਨਹੀਂ, ਅਸੀਂ ਤਾਂ ਸੇਵਾ 'ਚ ਲੱਗੇ। ਚਲੋ ਉਸ ਗੱਲ ਨੂੰ ਛੱਡੋ, ਜਿਹੜੇ ਬੰਦੇ ਉਹ ਜ਼ੀਰੋ ਪੁਆਇੰਟ ਤੇ ਕੰਮ ਕਰ ਰਹੇ ਆ, ਜਿਹੜੇ ਗੱਟੇ ਸੁੱਟ ਰਹੇ ਆ, ਉਹਨਾਂ ਦੀ ਲਾਈਫ ਜੈਕਟਾਂ ਨਹੀਂ ਚਾਹੀਦੀਆਂ ਉਹਨਾਂ ਨੂੰ?
ਹਾਂਜੀ,
ਜੇ ਬੰਦਾ ਕੋਈ ਡਿੱਗ ਪਏ ਉਹਦੀ ਜ਼ਿੰਮੇਵਾਰੀ
ਉਹ ਪ੍ਰੋਵਾਈਡ ਕਰਵਾ ਦੇਣੇ ਜੀ, ਇਹ ਤੁਹਾਡੇ ਵੱਲੋਂ ਵਧੀਆ
ਕਿਉਂਕਿ ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਕਮ ਸੇ ਕਮ ਉਹਨਾਂ ਨੂੰ ਲਾਈਫ ਜੈਕਟਾਂ ਤਾਂ ਡਿਪਾਰਟਮੈਂਟ ਦੇ ਦੇਵੇ।
ਦੇ ਦੇਣੇ ਜੀ। ਤੁਹਾਡੀ ਗੱਲ ਸਹੀ ਹੈ ਜੀ, ਕਰਵਾ ਦੇ ਕਰਵਾ ਦੇਣੇ ਜੀ ਪ੍ਰੋਵਾਈਡ ਉਹਨਾਂ।
ਚਲੋ ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।
ਹਾਂ ਹਾਂਜੀ।
ਸੋ ਇਹ ਸੀ ਡਿਪਾਰਟਮੈਂਟ ਤੋਂ ਅਧਿਕਾਰੀ, ਸੀਨੀਅਰ ਅਧਿਕਾਰੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲਾਈਫ ਜੈਕਟਾਂ ਜਿਹੜੀਆਂ ਹੈਗੀਆਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਉਣੇ ਆ ਤੇ ਆਉਣ ਵਾਲੇ ਦਿਨਾਂ 'ਚ ਗੱਟੇ ਸਾਡੇ ਕੋਲੇ ਇੱਥੇ ਜਿਹੜੇ ਪਏ ਨੇ ਸੀਮਿੰਟ ਦੇ ਗੱਟੇ ਉਹ ਵੀ ਹੈਗੇ, ਮਿੱਟੀ ਵੀ ਆ ਰਹੀ ਹੈ ਤੇ ਪਿੱਛੇ ਪੰਜਾਹ ਹਜ਼ਾਰ ਗੱਟਾ ਜਿਹੜਾ ਉਹ ਹੋਰ ਵੀ ਆ ਰਿਹਾ, ਤਾਂ ਕਿ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਯਾਨੀ ਕੱਲ੍ਹ ਤੱਕ ਜਿਹੜੀ ਆ ਇਹ ਰੋਕ ਪਾ ਲੇਗਾ, ਚਾਹੇ ਉਹ ਇਲਾਕਾ ਹੈ ਜਾਂ ਡਿਪਾਰਟਮੈਂਟ ਆ, ਇਹਦੇ ਤੇ ਰੋਕ ਪਾ ਲੂਗਾ। ਤੇ ਸਾਰਾ ਫਿਰੋਜ਼ਪੁਰ ਵੀ ਚਾਹੁੰਦਾ ਕਿ ਅਲੀ ਕੇ ਬੰਨ ਜਿਹੜਾ ਉਹ ਨਾ ਟੁੱਟੇ, ਤਾਂ ਕਿ ਫਿਰੋਜ਼ਪੁਰ ਨੂੰ ਜਿਹੜੀ ਵੱਡੀ ਮੁਸੀਬਤ ਆ ਉਹਦਾ ਸਾਹਮਣਾ ਨਾ ਕਰਨਾ ਪਏ। ਤੁਸੀਂ ਕਿੱਥੋਂ ਆਏ ਹੋ?
ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਭਾਜੀ।
ਸ਼ਹਿਰ ਤੋਂ ਅਚਾਨਕ ਇੱਧਰ ਨੂੰ ਆਉਣਾ ਕਿਵੇਂ ਬਣ ਗਿਆ?
ਸਾਨੂੰ ਭਾਜੀ ਸ਼ਹਿਰ ਬੈਠਿਆਂ ਨੂੰ ਇਹਨਾਂ ਨੇ ਡਰਾਤਾ ਵੀ ਸ਼ਹਿਰ 'ਚ ਖਤਰਾ ਬਹੁਤ ਹੈ ਬਾਈ, ਪਾਣੀ ਸ਼ਹਿਰ ਲੱਗ ਚੱਲਿਆ ਨਾਲ। ਸਾਨੂੰ ਤਾਂ ਇਹ ਡਰ ਪਿਆ ਪਿਆ ਬੱਚਿਆਂ ਨੂੰ ਲੈ ਕੇ, ਸਮਾਨ ਨੂੰ ਲੈ ਕੇ ਜਾਵਾਂਗੇ ਕਿੱਥੇ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਮੁਰਗੀ ਮਰ ਗਈ ਤਾਂ ਪੈਸੇ ਦਾਂਗਾ, ਬੱਕਰੀ ਮਰ ਗਈ ਤਾਂ ਪੈਸੇ ਦਾਂਗਾ। ਇੱਥੇ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ, ਕਿਸੇ ਨੂੰ ਪੰਜੀ ਨਹੀਂ ਪਹੁੰਚੀ, ਕਿਸੇ ਨੂੰ ਕੋਈ ਦਾਲ ਨਹੀਂ ਪਹੁੰਚੀ, ਕਿਸੇ ਨੂੰ ਕੋਈ ਆਟਾ ਨਹੀਂ ਪਹੁੰਚਿਆ। ਉਹ ਜਹਾਜ਼ਾਂ ਥਾਣੀ ਸਮਾਨ ਸੱਟੀ ਜਾਂਦੇ ਨੇ, ਜਦੋਂ ਸਮਾਨ ਸੁੱਟਦੇ ਥੱਲੇ ਲੋਕੀ ਐ ਵਿਚਾਰੇ ਬੁੱਚਦੇ ਨੇ, ਸਾਰਾ ਸਮਾਨ ਪਾੜ ਜਾਂਦਾ ਵੀ ਲੋਕੀ ਭਾਣ ਲੁੱਟਣ ਨੂੰ ਥੋੜ੍ਹੀ ਖਿਲਾਰੇ ਥੱਲੇ। ਉਹਨਾਂ ਨੂੰ ਵਿਚਾਰਿਆਂ ਦੇਣਾ ਸਮਾਨ, ਮਦਦ ਕਰਨੀ ਕੋਈ ਬੰਦਿਆਂ ਵਾਂਗੂ ਕਰੋ ਤੁਸੀਂ। ਉਹ ਤਾਂ ਐ ਸੁੱਟਦੇ ਮਜ਼ਾਕ ਕਰਦੇ, ਗਰੀਬੀ ਦਾ ਮਜ਼ਾਕ ਉਡਾਈ ਜਾਂਦੇ ਨੇ। ਇਹੋ ਜਿਹੀ ਸਰਕਾਰ ਤੋਂ ਕੀ ਲੈਣਾ ਲੋਕਾਂ ਨੇ, ਮੈਨੂੰ ਤਾਂ ਅਜੇ ਤੱਕ ਨਹੀਂ ਸਮਝ ਆਈ ਲੋਕਾਂ ਦੀ ਵੀ।
ਸ਼ਹਿਰ ਦੇ ਲੋਕਾਂ 'ਚ ਡਰ ਬਣ ਗਿਆ ਤਾਂ ਹੀ ਸਾਰੇ ਲੋਕ ਝੂਮ ਬਣ ਕੇ ਜਿਵੇਂ ਮੇਲੇ ਦੀ ਤਰ੍ਹਾਂ ਇੱਥੇ ਆ ਗਏ ਆ।
ਭਾਜੀ ਸ਼ਹਿਰ ਪੂਰਾ ਡਰ ਪੈ ਗਿਆ ਲੋਕਾਂ ਨੂੰ, ਤਾਂ ਇਹ ਲੱਗਾ ਖੜੋਤਾ ਵੀ ਖਰੇ ਕੀ ਬਣ ਗਿਆ, ਕੀ ਬਿਪਤਾ ਪੈ ਗਈ ਏ, ਤੇ ਕਿਸੇ ਕਿਸੇ ਨੇ ਸਾਰ ਨਹੀਂ ਲਈ ਲੋਕਾਂ ਦੀ।
ਤੁਸੀਂ ਅੱਗੇ ਤੱਕ ਜਾਏ ਹੋ ਕਿ ਜਾਣਾ ਅਜੇ?
ਜਾਣਾ ਜੀ ਭਾਈ, ਚੱਲੇ ਆ।
ਚਲੋ ਬਿਪਤਾ ਦੇਖ ਕੇ ਆਓ ਮਾੜੀ ਜੀ ਕਿੰਨੀ ਕੁ ਆ, ਤੁਹਾਨੂੰ ਪਤਾ ਲੱਗ ਜਾਊਗਾ।